ਦਿੰਦੇ ਸੀ ਜਾਂ ਹੋਰ ਕੁਝ ਬਹੁਤ ਕੁਝ ਕਰਦੇ ਸੀ, ਉਹ ਅੱਜ ਇੱਥੇ ਦਿਖਾਈ ਨਹੀਂ ਦੇ ਰਹੇ, ਬੋਲ ਨਹੀਂ ਰਹੇ, ਉਹਨਾਂ ਦੀਆਂ ਗਤੀਵਿਧੀਆਂ ਬਿਲਕੁਲ ਠੱਪ ਨੇ। ਦੂਜੇ ਪਾਸੇ ਭਾਜਪਾ ਦਾ ਜੋ ਜੋ ਰੋਲ ਚੱਲ ਰਿਹਾ, ਉਹ ਵੀ ਸਭ ਦੇ ਸਾਹਮਣੇ ਹੈ।
ਮੈਨੂੰ ਲੱਗਦਾ ਕਿ ਉਹ ਚੁਟਕੀ ਤੇ ਫੇਵੀਕਵਿਕ ਲੱਗ ਗਈ ਹੈਗੀ ਆ। ਜਦੋਂ ਕਿਤੇ ਫੇਵੀਕਵਿਕ ਲੱਗ ਜਾਏ, ਫਿਰ ਸਰਜਰੀ ਕਰਾਉਣੀ ਪੈਂਦੀ ਹੈਗੀ ਆ। ਤੇ ਜਿਹੜੇ ਲੋਕ ਗੱਲਾਂ ਕਰਦੇ ਸੀ ਚੁਟਕੀ ਮਾਰ ਕੇ, ਉਹਨਾਂ ਦੇ ਬੁੱਲ ਸੀਤੇ ਗਏ ਨੇ ਜਾਂ ਸੀਨ ਦਿੱਤੇ ਗਏ ਨੇ। ਸਵਾਲ ਹੈ ਕਿ ਗੱਲਾਂ ਕਰਨੀਆਂ ਬੜੀਆਂ ਸੌਖੀਆਂ ਹੁੰਦੀਆਂ, ਪੁਗਾਉਣੀਆਂ ਬੜੀਆਂ ਔਖੀਆਂ ਹੁੰਦੀਆਂ। ਉਦੋਂ ਤੇ ਜਿਸ ਮਸਲੇ ਦੇ ਵਿੱਚ ਅੱਜ ਕਾਂਗਰਸ ਪਾਰਟੀ ਜਾਂ ਅਕਾਲੀ ਦਲ ਉਹ ਯਾਦ ਕਰਵਾ ਰਹੇ ਨੇ ਉਸ ਬੀਬੀ ਨੂੰ ਜਿਹੜੀ ਇਸ ਟਾਈਮ ਪੰਜਾਬ ਸਰਕਾਰ ਦੇ ਵਿੱਚ ਵਜ਼ੀਰ ਨੇ, ਉਦੋਂ ਤੇ ਕਹਿੰਦੇ ਕਿ ਮੈਨੂੰ ਕੇਜਰੀਵਾਲ ਸਾਹਿਬ ਨੇ ਭੇਜਿਆ ਦਿੱਲੀ ਤੋਂ ਸਪੈਸ਼ਲ ਸੱਦਾ ਦੇ ਕੇ ਕਿ ਕੈਪਟਨ ਸਾਹਿਬ ਕੁਰਸੀ ਛੱਡੋ, ਜੇ ਤੁਹਾਨੂੰ ਸਰਕਾਰ ਨਹੀਂ ਚਲਾਉਣੀ ਆਉਂਦੀ ਤੇ ਅਸੀਂ 5 ਮਿੰਟ ਦੇ ਵਿੱਚ MSP ਲਾਗੂ ਕਰ ਦਾਂਗੇ। ਤੇ ਹੁਣ ਤੇ ਬੀਬੀ ਦੇ ਕੋਲ 22 ਮਹੀਨੇ ਹੋ ਗਏ, 22 ਮਹੀਨੇ ਤੋਂ ਸਰਕਾਰ ਦਾ ਹਿੱਸਾ, ਨਾ ਚੁਟਕੀ ਵੱਜੀ ਤੇ ਨਾ ਬੀਬੀ ਨੂੰ ਪਤਾ ਲੱਗਾ ਕਿ MSP ਕੀ ਹੁੰਦੀ ਹੈ, MSP ਦਿੰਦਾ ਕੌਣ ਆ, ਕਿਵੇਂ ਮਿਲਦੀ ਆ, ਕੀ ਹਿਸਾਬ ਕਿਤਾਬ ਆ। ਤੇ ਹੁਣ ਸਵਾਲ ਹੈ ਕਿ ਆਵੇ ਬੀਬੀ ਕਿਸਾਨਾਂ ਕੋਲ ਬੈਠੇ ਧਰਨੇ ਤੇ ਸ਼ੰਭੂ, ਖਰੜ ਤੋਂ ਸ਼ੰਭੂ ਜ਼ਿਆਦਾ ਦੂਰ ਨਹੀਂ ਹੈਗਾ। ਅੱਜ ਜਿਵੇਂ ਸ਼੍ਰੋਮਣੀ ਅਕਾਲੀ ਦਲ ਜਾਂ ਹੋਰ ਪਾਰਟੀਆਂ ਨੇ ਇੱਕ ਉਹ ਬੀਬੀ ਅਨਮੋਲ ਗਗਨ ਮਾਨ ਦੇ ਟਵੀਟ ਚੇਤੇ ਕਰਵਾਏ ਨੇ, ਤੇ ਬੀਬੀ ਨੂੰ ਆ ਜਾਣਾ ਚਾਹੀਦਾ ਇੱਥੇ ਸ਼ੰਭੂ ਵੀ ਸਾਡੀ ਸਰਕਾਰ ਆ ਜੀ, ਅਸੀਂ 22 ਮਹੀਨੇ ਤੋਂ ਕੁਝ ਕਰ ਨਹੀਂ ਸਕੇ ਹੈਗੇ ਤੇ ਮੈਂ ਨਿੱਜੀ ਤੌਰ ਤੇ ਮਾਫੀ ਮੰਗਦੀ ਹੈਗੀ ਆ। ਮਤਲਬ ਨਿਆਣਿਆਂ ਵਾਲੀਆਂ ਗੱਲਾਂ ਸੀ ਕਿ ਪਤਾ ਕੁਝ ਹੈ ਨਹੀਂ ਸੀ ਤੇ ਰੱਬ ਨੇ ਕਿਸਮਤ ਚੰਗੀ ਸੀ ਕਿ ਵਜ਼ੀਰ ਬਣ ਗਏ, ਪਰ ਹੈ ਤੇ ਕੁਝ ਨਹੀਂ, ਸਿਰਫ ਗੱਪਾਂ ਮਾਰੀਆਂ। ਹੁਣ ਸਵਾਲ ਇਸ ਮਸਲੇ ਦੇ ਵਿੱਚ ਕਿ MSP ਦਾ ਰੌਲਾ ਪੰਜਾਬ ਦਾ ਨਹੀਂ ਆ, MSP ਦਾ ਰੌਲਾ ਹੈ ਪੂਰੇ ਭਾਰਤ ਦਾ। ਵੱਖਰੀ ਗੱਲ ਹੈ ਕਿ ਜਿਹੜੇ ਬਾਕੀ ਦੇਸ਼ ਦੇ ਕਿਸਾਨ ਨੇ ਉਹ ਪਤਾ ਨਹੀਂ ਕਿਉਂ ਚੁੱਪ ਆ। ਹਾਲਾਂਕਿ ਪੰਜਾਬ ਦੇ ਕਿਸਾਨਾਂ ਨੂੰ ਤੇ ਮੰਨ ਕੇ ਚੱਲਦੇ ਕਿ ਕਣਕ ਝੋਨੇ ਤੇ MSP ਮਿਲ ਜਾਂਦੀ ਆ, ਬਾਕੀ 21 ਫਸਲਾਂ ਤੇ ਨਹੀਂ ਮਿਲਦੀ। ਤੇ ਜਿਹੜਾ ਯੂਪੀ ਬਿਹਾਰ ਦਾ, ਜਿਹੜਾ ਮਹਾਰਾਸ਼ਟਰ ਦੇ ਜਾਂ ਹੋਰ ਜਿਹੜੇ ਕਿਸਾਨ, ਉਹਨਾਂ ਨੂੰ ਤੇ ਕਣਕ ਝੋਨੇ ਤੇ ਵੀ ਨਹੀਂ ਮਿਲਦੀ ਹੈਗੀ। ਹੁਣ ਸਵਾਲ ਹੈ ਕਿ ਸਿਆਸਤ ਇਸ ਮਸਲੇ ਤੇ ਹੋਣੀ ਨਹੀਂ ਚਾਹੀਦੀ, ਪਰ ਜਿੱਥੇ ਬੀਬੀ ਦੀ ਚੁਟਕੀ ਨਹੀਂ ਵੱਜਦੀ, ਉੱਥੇ BJP ਦੇ ਜਿਹੜੇ ਲੋਕ ਨੇ ਉਹਨਾਂ ਦੇ ਵੀ ਹੁਣ ਹਲੇ ਤੱਕ ਬੋਲੇ ਨਹੀਂ ਕੁਝ। ਪਹਿਲਾਂ ਤੇ ਕਈ ਵਾਰ ਜਾਖੜ ਸਾਹਿਬ ਕਹਿੰਦੇ ਸੀ ਕਿ ਭਗਵੰਤ ਮਾਨ ਸਾਹਿਬ ਦੱਸੇ ਮੈਂ ਚੱਲਣ ਨੂੰ ਤਿਆਰ ਆ, ਆਓ ਪੰਜਾਬ ਦੇ ਮਸਲੇ ਹੱਲ ਕਰੀਏ। ਤੇ ਹੁਣ ਜਾਖੜ ਸਾਹਿਬ ਨੂੰ ਦਿੱਲੀ ਦਾ ਰਾਹ ਭੁੱਲ ਗਿਆ, ਜਾਂ ਫਤਿਹ ਜੰਗ ਸਿੰਘ ਬਾਜਵਾ ਜਾਂ ਰਾਣਾ ਗੁਰਮੀਤ ਸਿੰਘ ਸੋਢੀ ਜਾਂ ਕੈਪਟਨ ਅਮਰਿੰਦਰ ਸਿੰਘ ਜਾਂ ਕੇਵਲ ਢਿੱਲੋਂ, ਚਾਹੇ ਬਾਕੀ ਇਹਨਾਂ ਦੇ ਪ੍ਰਧਾਨ ਜਿਹੜੇ ਅਵਿਨਾਸ਼ ਰਾਏ ਖੰਨਾ ਰਹਿ ਚੁੱਕੇ ਨੇ, ਪ੍ਰੋਫੈਸਰ ਰਜਿੰਦਰ ਭੰਡਾਰੀ, ਸ਼ਵੇਤ ਮਲਕ, ਫਿਰ ਅਸ਼ਵਨੀ ਸ਼ਰਮਾ, ਤਰਨ ਚੁੱਘ ਸਾਹਿਬ, ਸੈਂਟਰ ਜਿਹੜੇ ਵਜ਼ੀਰ ਨੇ ਸੋਮ ਪ੍ਰਕਾਸ਼, ਤੀਕਸ਼ਣ ਸੂਦ ਜਿਹਦੇ ਘਰ ਗੋਹਾ ਸੁੱਟ ਦਿੱਤਾ ਸੀ, ਵਿਜੇ ਸਾਂਪਲਾ ਸਾਹਿਬ, ਉਹ ਕਿੱਥੇ ਨੇ? ਸਵਾਲ ਹੈ ਕਿ ਅੱਜ ਪੰਜਾਬ ਦਾ ਕਿਸਾਨ ਤੁਹਾਨੂੰ ਕਹਿੰਦਾ ਕਿ ਮਸਲੇ ਹੱਲ ਕਰਵਾਓ, ਬਾਅਦ ਚ ਇਹ ਨਾ ਹੋਵੇ ਕਿ ਫਿਰ ਤੁਹਾਡੇ ਪਜਾਮੇ ਪਾਟਣ ਤੇ ਫਿਰ ਥੱਲੇ ਕੱਛੇ ਵੀ ਨਾ ਨਿਕਲਣ। ਹਾਲਾਂਕਿ RSS ਵਾਲੇ ਨਿੱਕਰਾਂ ਤੇ ਪਾਈਆਂ ਹੋਣੀਆਂ ਚਾਹੀਦੀਆਂ ਹੈਗੀਆਂ ਕਿ ਉਹ ਦਿਨ ਨਾ ਆਉਣ। ਤੇ ਇਸ ਕਰਕੇ ਤੁਹਾਨੂੰ ਪੰਜਾਬ ਦੀ ਨੁਮਾਇੰਦਗੀ ਕਰ ਰਹੇ, ਤੁਸੀਂ ਪਾਰਟੀ ਦੇ ਮੋਢੀ ਹੋ, ਜਾ ਕੇ ਦੇਸ਼ ਦੇ ਗ੍ਰਹਿ ਮੰਤਰੀ ਅਮਿਤ ਸ਼ਾਹ, ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਸਾਹਿਬ ਦੇ ਨਾਲ ਗੱਲ ਕਰਨ ਕਿ ਜਿਹੜੀ ਤੁਸੀਂ 15 ਮਹੀਨੇ ਕਿਸਾਨੀ ਅੰਦੋਲਨ ਚੱਲਿਆ ਸੀ, ਉਹਦੇ 'ਚ ਤੁਸੀਂ ਇਹ ਕਿਹਾ ਸੀ ਕਿ ਤਿੰਨ ਬਿੱਲ ਵਾਪਸ ਕਰਦੇ, MSP ਦੀ ਜਿਹੜੀ ਗਰੰਟੀ ਆ ਉਹ ਕਾਨੂੰਨੀ ਦਾਇਰੇ ਵਿੱਚ ਲੈ ਕੇ, ਤਾਂ ਕਿਉਂ ਨਹੀਂ ਕੀਤੀ ਹੈਗੀ? ਜੇ ਨਹੀਂ ਕਰਨੀ ਸੀ ਤਾਂ ਉਦੋਂ ਝੂਠ ਨਾ ਬੋਲਦੇ, ਤੇ ਜੇ ਕਰਨੀ ਹੈ ਤਾਂ ਕਦੋਂ ਕਰਨੀ ਹੈਗੀ ਹੈ? ਤੇ ਇਸ ਮਸਲੇ ਦੇ ਵਿੱਚ ਪੰਜਾਬ ਦੇ BJP ਨੂੰ ਦੇਖੋ, ਉਹੀ ਮਸਲਾ ਹੱਲ ਕਰਵਾ ਸਕਦੇ ਨੇ, ਸ਼੍ਰੋਮਣੀ ਅਕਾਲੀ ਦਲ ਨਹੀਂ ਕਰਵਾ ਸਕਦਾ, ਆਪ ਵਾਲੇ ਨਹੀਂ ਕਰਵਾ ਸਕਦੇ, ਕਾਂਗਰਸ ਨਹੀਂ ਕਰਵਾ। ਤੁਹਾਡੀ ਸੈਂਟਰ ਦੇ ਵਿੱਚ ਵਜ਼ਾਰਤ ਆ ਤੇ ਤੁਸੀਂ ਤੇ ਬਹੁਤ ਕੁਝ ਕਰ ਸਕਦੇ ਹੈਗੇ ਨੇ। ਅੱਜ ਕਿਸਾਨਾਂ ਦੇ ਹਰਿਆਣਾ ਸਰਕਾਰ ਨੇ ਰਾਹ ਰੋਕੇ ਨੇ, ਕਿਤੇ ਇਹ ਨਾ ਹੋਵੇ ਕਿ ਕੱਲ੍ਹ ਨੂੰ ਤੁਹਾਡੇ ਘਰਾਂ ਦੇ ਰਾਹ ਰੋਕ ਦੇਣ, ਹਨਾ? ਕਿਉਂਕਿ ਪਹਿਲਾਂ ਵੀ ਤੁਹਾਡੇ ਨਾਲ ਇਹ ਸੀ, ਜੋ ਤੁਹਾਡੇ ਲੋਕ ਕਿਸਾਨਾਂ ਦੇ ਖਿਲਾਫ ਭੈੜਾ ਭੈੜਾ ਬੋਲਦੇ ਰਹੇ, ਤੁਸੀਂ ਕਿਸਾਨਾਂ ਨੂੰ ਪ੍ਰਵੋਕ ਕੀਤਾ ਔਰ ਅੱਜ ਵੀ ਕਰ ਰਹੇ। ਤੁਹਾਡੇ ਮਨੋਹਰ ਲਾਲ ਖੱਟੜ ਸਾਹਿਬ ਅੱਜ ਵੀ ਕਿਸਾਨਾਂ ਨੂੰ ਪ੍ਰਵੋਕ ਕਰ ਰਹੇ ਨੇ, ਅਨਿਲ ਵਿਜ ਸਾਹਿਬ ਅੱਜ ਵੀ ਪ੍ਰਵੋਕ ਕਰ ਰਹੇ ਨੇ, ਹਰਿਆਣੇ ਦਾ DGP ਅੱਜ ਵੀ ਪ੍ਰਵੋਕ ਕਰ ਰਿਹਾ, ਅੰਬਾਲੇ ਦਾ SP ਔਰ DC ਅੱਜ ਵੀ ਪ੍ਰਵੋਕ ਕਰ ਰਹੇ ਨੇ।
ਹਰਿਆਣੇ ਦੇ DGP ਨੇ ਤੇ ਇੱਥੋਂ ਤੱਕ ਕੱਲ ਕਹਿਤਾ ਸੀ ਕਿ ਕਿਸਾਨਾਂ ਵੱਲੋਂ ਸੁੱਟੇ ਗਏ ਪੱਥਰਾਂ ਨਾਲ ਸਾਡੇ 24 ਜਵਾਨ ਆ ਜਿਹੜੇ ਜ਼ਖਮੀ ਹੋ ਗਏ ਆ। ਹਾਲਾਂਕਿ ਇਸ ਤਰ੍ਹਾਂ ਦੀ ਕੋਈ ਗੱਲ ਹੀ ਨਹੀਂ ਦੇਖਣ ਨੂੰ ਮਿਲੀ ਗਰਾਊਂਡ ਪੱਧਰ ਤੇ।
ਉਹ ਫੋਟੋਆਂ ਰਿਲੀਜ਼ ਕਰ ਦੇਣ, ਪੱਥਰਾਂ ਦੇ ਨਾਲ ਕਿੰਨੇ ਕੇ ਜ਼ਖਮੀ ਹੋ ਗਏ ਨੇ, ਤੇ ਇੱਧਰ ਪੰਜਾਬ ਦੇ ਵਿੱਚ ਆ ਜਾਣ ਤੇ ਦੇਖ ਲੈਣ ਕਿ ਰਾਜਪੁਰਾ ਤੇ PGI ਦੇ ਵਿੱਚ ਵੀ 250-300 ਕਿਸਾਨ ਦਾਖਲ ਨੇ, ਉਹ ਦੇਖ ਲੈਣ ਵੱਟਿਆਂ ਦੇ ਨਾਲ ਕੀ ਪੁਲਿਸ ਜ਼ਖਮੀ ਹੋ ਗਿਆ, ਜਿਨ੍ਹਾਂ ਨੇ ਹੈਲਮਟ ਪਾਏ, ਜਿਨ੍ਹਾਂ ਨੇ ਬੁਲਟ ਪ੍ਰੂਫ ਜੈਕਟਾਂ ਪਾਈਆਂ ਨੇ, ਜਿਨ੍ਹਾਂ ਨੇ ਸਾਰਾ ਕੁਝ ਪਾਇਆ, ਕੀ ਹੋਏ ਨੇ ਜ਼ਖਮੀ? ਸਵਾਲ ਇਹ ਨਹੀਂ ਕਿ ਤੁਸੀਂ ਰਾਹ ਕਿਉਂ ਰੋਕੇ। ਪਹਿਲੀ ਗੱਲ ਹੈ ਕਿ ਪੰਜਾਬ ਦਾ ਕਿਸਾਨ ਜਾਂ ਹਰਿਆਣੇ ਦਾ ਕਿਸਾਨ ਆ, ਉਹ ਦਿੱਲੀ ਜਾਣਾ ਚਾਹੁੰਦਾ। ਤੁਹਾਡੇ ਕੋਲ ਤਾਂ ਕੁਝ ਮੰਗ ਨਹੀਂ ਰਹੇ ਪੰਜਾਬ ਦਾ ਕਿਸਾਨ ਜਾਂ ਹਰਿਆਣਾ ਦਾ ਕਿਸਾਨ, ਔਰ ਤੁਸੀਂ ਤੁਹਾਡੀ ਔਕਾਤ ਵੀ ਨਹੀਂ ਹੈ ਹਰਿਆਣਾ ਦੀ, ਉਹਦੇ ਸੈਂਟਰ ਨੇ ਡਿਸਾਈਡ ਕਰਨਾ। ਜਦ ਸੈਂਟਰ ਦੇ ਅੱਗੇ ਉਹ ਜਾ ਕੇ ਕਿਸਾਨ ਭਾਵੇਂ ਜੰਤਰ ਮੰਤਰ ਜਾ ਕੇ ਬੈਠੇ, ਰਾਮਲੀਲਾ ਗਰਾਊਂਡ ਬੈਠੇ, ਸ਼ਹੀਨ ਬਾਗ ਜਾ ਕੇ ਬੈਠਣ, ਉਹਦੇ ਸੈਂਟਰ ਦੀ ਪ੍ਰੋਬਲਮ, ਮੋਦੀ ਸਾਹਿਬ ਦੀ ਪ੍ਰੋਬਲਮ ਆ। ਉਹ ਹਰਿਆਣੇ ਦੇ ਜਿਹੜੇ ਅਨਿਲ ਵਿਜ ਸਾਹਿਬ ਨੇ, ਜਿਨ੍ਹਾਂ ਦੀਆਂ ਪਹਿਲਾਂ ਵੀ, ਹਾਲਾਂਕਿ ਉਹ ਹੈਲਥ ਮਿਨਿਸਟਰ ਨੇ, ਪਰ ਉਹਨਾਂ ਦੀਆਂ ਜਿਹੜੀਆਂ ਸਟੇਟਮੈਂਟ ਆਉਂਦੀਆਂ ਉਹ ਇਵੇਂ ਲੱਗਦਾ ਕਿ ਅਨਹੈਲਥ ਵਾਲੀਆਂ ਹੁੰਦੀਆਂ ਨੇ। ਔਰ ਉਹ ਤੁਹਾਡੇ ਕੋਲ ਤਾਂ ਕੁਝ ਮੰਗ ਨਹੀਂ ਰਹੇ ਹੈਗੇ, ਨਾ ਖੱਟੜ ਸਾਹਿਬ ਕੋਲ ਮੰਗ ਰਹੇ ਨੇ, ਤੇ ਤੁਸੀਂ ਰਾਹ ਕਿਵੇਂ ਰੋਕ ਸਕਦੇ ਹੈਗੇ?
ਹਰਿਆਣਾ ਤਾਂ ਹਰਿਆਣਾ ਰਹਿ ਗਿਆ, ਜਿੱਥੇ ਜਿੱਥੇ BJP ਸੱਤਾ ਦੇ ਵਿੱਚ ਹੈਗੀ ਆ, ਇੱਧਰ ਗਵਾਂਢੀ ਸੂਬਾ ਆਪਣਾ ਰਾਜਸਥਾਨ ਪੈਂਦਾ, ਉੱਥੋਂ ਵੀ ਖਬਰਾਂ ਆ ਗਈਆਂ ਕਿ ਕਿਸਾਨਾਂ ਦੇ ਕਿੰਨੂ ਸੰਤਰੇ ਵੀ ਉੱਧਰ ਨਹੀਂ ਲਿਜਾਣ ਦਿੱਤੇ ਗਏ ਵੇਚਣ ਦੀ ਖਾਤਰ, ਉਹਨਾਂ ਨੂੰ ਵੀ ਡੱਕ ਲਿਆ ਗਿਆ, ਕਹਿੰਦੇ ਇੱਧਰ ਤੁਹਾਡਾ ਰਸਤਾ ਨਹੀਂ ਹੈ।
ਬੇਸਿਕਲੀ ਪੰਜਾਬ ਨੂੰ ਇਕਨੋਮਿਕਲੀ ਤੌਰ ਤੇ ਖਤਮ ਕਰਨ ਦੀਆਂ ਯੋਜਨਾਵਾਂ ਨੇ ਕਿ ਕਿਉਂਕਿ ਤੁਸੀਂ ਗੋਲੀ ਨਾ ਮਾਰ ਦੋ ਜਾਂ ਲੜਾਈ ਨਾ ਮਾਰ ਦੋ, ਸਵਾਲ ਹੀ ਜੇ ਕਿਸੇ ਬੰਦੇ ਨੂੰ ਇਕਨੋਮਿਕਲੀ ਤੌਰ ਤੇ ਮਾਰ ਦੋ ਨਾ, ਖਤਮ ਕਰ ਦੋ, ਬੰਦਾ ਉੱਠਦਾ ਨਹੀਂ ਹੈਗਾ। ਪ੍ਰੋਬਲਮ ਪੰਜਾਬ ਦੀ ਹੈ ਕਿ ਉਹਨਾਂ ਨੂੰ ਸੈਂਟਰ ਨੂੰ ਵਾਰ-ਵਾਰ ਇਹੀ ਚੁੱਭਦਾ ਹੈਗਾ ਕਿ ਪੰਜਾਬ ਦਾ ਕਿਸਾਨ ਖੜਾ ਹੁੰਦਾ, ਆਪਣੀਆਂ ਹੱਕਾਂ ਲੋਕਾਂ ਨੂੰ ਅਵੇਅਰ ਕਰਦਾ ਹੈਗਾ। ਹੁਣ ਇਦਾਂ ਕਿਦਾਂ ਜਿੱਦਾਂ ਰਾਜਸਥਾਨ ਤੋਂ ਹੁਣ ਖਬਰਾਂ ਆ ਰਹੀਆਂ ਨੇ ਕਿ ਉੱਥੇ ਜਿਹੜੇ ਕਿੰਨੂ, ਕਿਉਂਕਿ ਤੁਹਾਡੇ ਇਲਾਕੇ 'ਚ ਜ਼ਿਆਦਾ ਕਿੰਨੂ ਹੁੰਦੇ ਨੇ, ਉਹ ਰਾਜਸਥਾਨ ਲੈ ਕੇ ਵਾਇਆ ਗੁਜਰਾਤ ਜਾਂ ਅਹਿਮਦਾਬਾਦ ਜਾਣਾ ਚਾਹੁੰਦੇ, ਕਿਉਂਕਿ ਜਿੱਥੇ ਜ਼ਿਆਦਾ ਯੂਜ਼ ਦੀ ਇੱਥੋਂ ਪ੍ਰੋਡਕਸ਼ਨ ਫਿਰ ਉੱਥੇ ਹੁੰਦੇ ਨੇ, ਕਿਉਂਕਿ ਉਹ ਅਬੋਹਰ ਜਿਹੜਾ ਇਲਾਕਾ ਵਾ ਪੂਰੇ ਹਿੰਦੁਸਤਾਨ ਦੀ ਸਭ ਤੋਂ ਵੱਧ ਜਿਹੜੀ 70% ਜਿਹੜੀ ਪ੍ਰੋਡਕਸ਼ਨ ਆ ਉੱਥੋਂ ਹੁੰਦੀ ਆ। ਹੁਣ ਕਿਉਂਕਿ ਉੱਥੇ ਹਰਿਆਣਾ ਰਾਜਸਥਾਨ 'ਚ ਵੀ BJP ਦੀ ਸਰਕਾਰ ਬਣ ਗਈ ਆ, ਤੁਸੀਂ ਉੱਥੇ ਕਿਸਾਨਾਂ ਦੇ ਰਾਹ ਰੋਕ ਲਏ ਪੰਜਾਬ ਦੇ, ਹਰਿਆਣੇ ਦਾ ਰੋਕ ਲਿਆ, ਚੰਡੀਗੜ੍ਹ ਕਿਉਂਕਿ ਤੁਹਾਡੇ ਅੰਡਰ ਹੈਗਾ ਤੁਸੀਂ ਉੱਥੇ ਰਾਹ ਰੋਕ ਲਏ ਨੇ, ਜੰਮੂ ਕਸ਼ਮੀਰ ਤੁਹਾਡੇ ਅੰਡਰ ਤੁਸੀਂ ਉੱਥੇ ਵੀ ਰਾਹ ਰੋਕ ਲਓ, ਹਿਮਾਚਲ ਆ ਹਿਮਾਚਲ ਦਾ ਵੀ ਰਾਹ ਰੋਕ ਲਓ, ਤੇ ਫਿਰ ਪੰਜਾਬ ਨੂੰ ਇਹ ਤਾਰਬੰਦੀ ਇੱਕ ਕਿਲ੍ਹਾ ਹੀ ਬਣਾ ਦਿਓ ਇੱਕ, ਫਿਰ ਤੁਸੀਂ ਇੱਕ ਵੱਖਰਾ ਹੀ ਪੰਜਾਬ ਦੇ ਨਾਲ ਇੱਕ ਵਿਹਾਰ ਪੇਸ਼ ਕਰ ਰਹੇ ਹੋ। ਫਿਰ ਮਤਲਬ ਸਾਰੇ ਜਿੱਥੇ ਜਿੱਥੇ ਤੁਹਾਡੇ ਰਾਜ ਨੇ, ਮਤਲਬ ਤੁਸੀਂ ਸਾਰੇ ਨਾਕਾਬੰਦੀ ਕਰ ਦਿਓ, ਕਿਸਾਨ ਰਾਜਸਥਾਨ ਨਾ ਜਾਵੇ, ਕਿਸਾਨ ਹਰਿਆਣਾ ਨਾ ਜਾਵੇ, ਕਿਸਾਨ ਚੰਡੀਗੜ੍ਹ ਨਾ ਜਾਵੇ, ਕਿਸਾਨ ਜੰਮੂ ਨਾ ਜਾਵੇ, ਤੇ ਪੰਜਾਬ ਮਰ ਜੇ। ਪੰਜਾਬ ਕੀ ਗੱਲ? ਫਿਰ ਇਦਾਂ ਕਰੋ ਨਾ, ਇੱਕ ਵੱਡਾ ਸਾਰਾ ਬੰਬ ਲਿਆ ਕੇ ਪੰਜਾਬ ਤੇ ਸੁੱਟ ਦਿਓ। ਮੋਦੀ ਸਾਹਿਬ ਇਹੀ ਰਹਿ ਗਏ ਨਾ, ਜਾਂ ਬੀਜੇਪੀ ਵਾਲੇ ਨਹੀਂ ਰਹਿ ਗਏ। ਇਸ ਮਤਲਬ ਹੈ ਕਿ ਪੰਜਾਬ ਨੂੰ ਜਾਣਬੁੱਝ ਕੇ ਇੱਕ ਸਾਜ਼ਿਸ਼ ਤਹਿਤ ਵੋਟਾਂ ਦਾ ਧਰੁਵੀਕਰਨ ਕਰਨ ਦੇ ਚੱਕਰ ਦੇ ਵਿੱਚ ਇੱਕ ਸਾਜ਼ਿਸ਼ ਤਹਿਤ ਪੰਜਾਬ ਨੂੰ ਭੜਕਾਇਆ ਜਾ ਰਿਹਾ ਹੈਗਾ।
ਇਸ ਭੜਕਾਹਟ ਦੇ ਵਿੱਚ ਜਿੱਥੇ ਕੇਂਦਰ ਦੀ ਜ਼ਿੰਮੇਵਾਰੀ ਬਣਦੀ ਹੈ, ਭਾਜਪਾ ਦੀ ਬਣਦੀ ਹੈ, ਜਿਹੜੀ ਨਿਭਾਉਣੀ ਚਾਹੀਦੀ ਉਹ ਨਹੀਂ ਨਿਭਾਈ ਜਾ ਰਹੀ, ਉਹਦੇ ਉਲਟ ਚੱਲ ਰਿਹਾ।
ਇਸ ਮਸਲੇ
ਪਰ ਨਾਲ ਕਈ ਇਹੋ ਜਿਹੇ ਟੋਟਰੂ ਉੱਠ ਖੜਦੇ ਆ ਜਿਹੜੇ ਅਖੌਤੀ ਬਾਬੇ ਬਣੇ ਫਿਰਦੇ ਆ, ਅਖੌਤੀ ਕਲਾਕਾਰ ਤੇ ਐਕਟਰ ਬਣੇ ਫਿਰਦੇ ਆ, ਉਹ ਕੋਈ ਨਾ ਕੋਈ ਇਹੋ ਜਿਹੀ ਮਤਲਬ ਵਿੱਚ ਛੱਡਣਗੇ ਬਿਆਨ ਆਪਦਾ ਜਿਹਦੇ ਨਾਲ ਭੜਕਾਹਟ ਪੈਦਾ ਹੁੰਦੀ ਹੈ। ਹੁਣ ਰਵੀ ਰਵੀ ਸ਼ੰਕਰ ਹੈ ਜਿਹੜਾ ਇੱਕ, ਉਸਨੇ ਵੀ ਜਿਹੜਾ ਸ਼੍ਰੀ ਸ਼੍ਰੀ ਰਵੀ ਸ਼ੰਕਰ, ਉਸਨੇ ਇੱਕ ਐਸਾ ਬਿਆਨ ਦਿੱਤਾ ਜਿਹੜਾ ਬੜਾ ਕੁੜੱਤਣ ਭਰਿਆ ਕਿਸਾਨਾਂ ਦੇ ਅੰਦੋਲਨ ਪ੍ਰਤੀ।
ਉਹ ਐਕਚੁਅਲੀ ਇਹ ਕਿ ਪਿਛਲੀ ਵਾਰ ਤੇ ਬੋਲੀ ਸੀ ਬੀਜੇਪੀ ਦੀ ਕੰਗਣਾ ਰਣੌਤ, ਹੁਣ ਕੰਗਣਾ ਰਣੌਤ ਦੀ ਜਗ੍ਹਾ ਜਿਹੜੇ ਸ਼੍ਰੀ ਸ਼੍ਰੀ ਰਵੀ ਸ਼ੰਕਰ ਬਾਬਾ, ਉਹਨੂੰ ਖੁਰਕ ਹੋਈ ਆ, ਉਹਦੀ ਖੁਰਕ ਅੱਜ ਲੋਕਾਂ ਨੇ ਮਾਰ ਦਿੱਤੀ ਹੈਗੀ ਆ ਵੀ ਤੇਰਾ ਕੰਮ ਭਗਤੀ ਕਰਾਉਣਾ, ਤੈਨੂੰ ਭਾਰਤ ਸਰਕਾਰ ਦਾ ਤੁਸੀਂ ਕਿਉਂ ਨੁਮਾਇੰਦਗੀ ਕਰਦੇ ਹੋ? ਤੈਨੂੰ ਮੋਦੀ ਸਾਹਿਬ ਨੇ ਕੋਈ ਪੁੱਛਿਆ ਤੇਰੀ ਕਿ ਹੈ ਵੀ ਤੂੰ ਕਰਨੀਆਂ ਭਗਤੀਆਂ ਤੇ ਗੱਲ ਕਿਸਾਨਾਂ ਨੂੰ ਕਹਿ ਰਹੇ ਕਿ ਦੇਸ਼ ਦੇ ਕੁਝ ਕੀ ਕਿਸਾਨ ਜਿਹੜੇ ਦੇਸ਼ ਨੂੰ ਡਿਕਟੇਟ ਕਰ ਰਹੇ ਨੇ ਵੀ ਯਾਰ ਜੇ ਭਗਤੀ ਛੱਡ ਕੇ ਜੇ ਤੁਸੀਂ ਇਲੈਕਸ਼ਨ ਲੜਨੀ ਫਿਰ ਪਾਰਲੀਮੈਂਟ ਆ ਰਹੀ ਲੜ ਲਓ, ਪੰਜਾਬ 'ਚ ਆ ਕੇ ਲੜ ਲਓ। ਬੀਜੇਪੀ ਨੇ ਆ ਕੇ ਪਹਿਲਾਂ ਉੱਥੇ ਸੰਨੀ ਦਿਓਲ ਨੂੰ ਲੜਾਇਆ, ਤੁਸੀਂ ਗੁਰਦਾਸਪੁਰ ਆ ਕੇ ਲੜ ਲਓ, ਹੁਸ਼ਿਆਰਪੁਰ ਲੜ ਲਓ, ਚੰਡੀਗੜ੍ਹ ਆ ਕੇ ਲੜ ਲਓ, ਤੁਹਾਡਾ ਵੀ ਚਾਅ ਲੱਥ ਜੂਗਾ। ਸਵਾਲ ਹੈ ਕਿ ਜਿਸ ਦਾ ਕੰਮ ਉਸ ਨੂੰ ਸਾਜੇ, ਪਰ ਇਹਦੇ ਸਾਰੇ ਬਾਬਿਆਂ ਨੂੰ ਪ੍ਰੋਬਲਮ ਹੈ। ਇੱਕ ਉਹ ਜਿਹੜਾ ਜਿਹਨੂੰ ਸਾਰੀ ਦੁਨੀਆ ਕਾਣਾ ਬਾਬਾ ਕਹਿੰਦੇ ਨੇ, ਉਹ ਪਹਿਲਾਂ ਕਹਿੰਦਾ ਸੀ ਬੀਜੇਪੀ ਦਾ ਝੋਲੀ ਚੱਕੀ ਫਿਰਦਾ ਹੈਗਾ ਸੀ, ਬਾਅਦ ਚ ਬੁੜੀਆਂ ਵਾਂਗੂ ਸੁੱਥਣ ਪਾ ਕੇ ਭੱਜ ਗਿਆ ਹੈਗਾ। ਹੁਣ ਸਵਾਲ ਇਹ ਹੈ ਕਿ ਇਹ ਜਿਹੜੇ ਬਾਬੇ ਨੇ ਇਹ ਸਾਰੇ ਬੀਜੇਪੀ ਦੇ ਨੇ ਹੈਗੇ, ਔਰ ਇਹੋ ਜਿਹੇ ਲੋਕਾਂ ਨੂੰ ਜਾਣਬੁੱਝ ਕੇ ਇਹ ਸਟੇਟਮੈਂਟਾਂ ਦਵਾਈਆਂ ਜਾਂਦੀਆਂ, ਕਿਉਂਕਿ ਸਵਾਲ ਹੁਣ ਕੰਗਨਾ ਰਣੌਤ ਵੀ 2-3 ਦਿਨ ਬਾਅਦ ਬੋਲੂਗੀ। ਪੰਜਾਬ ਦੇ ਕੁਝ ਬੀਜੇਪੀ ਲੀਡਰ ਆ ਜਿਨ੍ਹਾਂ ਨੇ ਪਹਿਲਾਂ ਪਜਾਮੇ ਪੜਵਾਏ ਸੀ, ਚਲੋ ਵੱਖਰੀ ਗੱਲ, ਹੁਣ ਹੋਰ ਕਿਸੇ ਪਾਰਟੀ ਚਲ ਗਏ, ਉਹ ਵੀ ਬੋਲਣਗੇ। ਇਹ ਸਾਰੇ ਉਹ ਲੋਕ ਨੇ ਜਿਹੜੇ ਕਹਿੰਦੇ ਨੇ ਕਿ ਰੌਲਾ ਪਾਉਣਗੇ ਤੇ ਕਿਸਾਨ ਪ੍ਰਵੋਕ ਕਰਨ ਦੇ ਯਤਨ ਹੈਗੇ ਨੇ। ਸਵਾਲ ਇਹ ਹੈ ਕਿ ਰਵੀ ਰਵੀ ਸ਼ੰਕਰ ਬੋਲੇ, ਸਾਨੂੰ ਕੋਈ ਤਕਲੀਫ ਨਹੀਂ ਹੈਗੀ। ਸਾਨੂੰ ਤਕਲੀਫ ਇਸ ਕਰਕੇ ਹੈ ਕਿ ਪੰਜਾਬ ਦੀ ਬੀਜੇਪੀ ਕਿਉਂ ਨਹੀਂ ਬੋਲਦੀ ਹੈਗੀ, ਇਹ ਕਿਉਂ ਨਹੀਂ ਆਪਣਾ ਸਟੈਂਡ ਸਪਸ਼ਟ ਕਰਦੀ, ਇਹ ਆਪਣੀ ਬੀਜੇਪੀ ਹਾਈ ਕਮਾਂਡ ਆ ਉੱਥੇ ਜਾ ਕੇ ਗੱਲ ਕਰਨ।
ਹਰਦੀਪ ਪੁਰੀ ਆ, ਜਿਹੜੇ ਸੈਂਟਰ ਦੇ ਵਜ਼ੀਰ ਆ, ਮਨਜਿੰਦਰ ਸਿੰਘ ਸਿਰਸਾ ਸਾਹਿਬ, ਬਥੇਰੇ ਨੇ ਜਿਹੜੇ ਬੀਜੇਪੀ ਦੀ ਹਾਮੀ ਭਰਦੇ ਨੇ, ਜਿਨ੍ਹਾਂ ਨੇ ਨਵੀਂ ਨਵੀਂ ਬੀਜੇਪੀ ਦਾ ਚੋਲਾ ਪਾਇਆ, ਘੱਟੋ ਘੱਟ ਉਹ ਤੇ ਬੋਲਣ ਨਾ, ਹੁਣ ਕਿਉਂ ਗੂੰਗੇ ਹੋਏ ਨੇ ਨਾ? ਮਤਲਬ ਤੁਸੀਂ ਅੰਨੇ ਹੋ ਕੇ ਸਜਾਖੇ, ਤੁਸੀਂ ਸੁਣਦਾ ਵੀ ਹੈਗਾ, ਤੁਸੀਂ ਬੋਲੇ ਹੋ ਗਏ ਹੋ, ਤੁਸੀਂ ਬੋਲਦੇ ਵੀ ਹੋਗੇ, ਤੁਸੀਂ ਗੂੰਗੇ ਹੋ ਗਏ ਹੋ। ਇਹ ਜਿਹੜੇ ਸਵਾਲ ਇਹ ਹੈ ਕਿ ਪੰਜਾਬ ਦਾ ਮਸਲਾ ਨਹੀਂ ਆ, ਇਹ ਪੂਰੇ ਹਿੰਦੁਸਤਾਨ ਦਾ ਕਿਸਾਨ ਦਾ ਮਸਲਾ। ਔਰ ਪੰਜਾਬ ਦੇਸ਼ ਨੂੰ ਖੇਤੀ ਪ੍ਰਧਾਨ ਸੂਬਾ ਕਹਿੰਦੇ ਨੇ, ਇਹਦਾ ਇਹ ਨਹੀਂ ਮਤਲਬ ਕਿ ਤੁਸੀਂ ਪੂਰਾ ਦਾ ਪੂਰਾ ਵਪਾਰੀਆਂ ਨੂੰ ਦੇ ਦਿਓ। ਕਦੀ ਕਿਸੇ ਵਪਾਰੀ ਨੇ ਕੀਤਾ ਧਰਨਾ ਦਿੱਤਾ? ਨਹੀਂ, ਕਿਉਂਕਿ ਉਹਨਾਂ ਨੂੰ ਲੋੜ ਨਹੀਂ, ਕਿਉਂਕਿ ਤੁਸੀਂ ਉਹਨਾਂ ਨੂੰ 10 ਸਾਲਾਂ ਦੇ ਵਿੱਚ 11 ਲੱਖ ਕਰੋੜ ਰੁਪਈਏ ਦਾ ਤੁਸੀਂ ਉਹਨਾਂ ਨੂੰ ਬਿਮਾਰ ਇੰਡਸਟਰੀ ਕਹਿ ਕੇ ਦੇ ਦਿੱਤੇ, ਪੈਸੇ ਦੇ ਦਿੱਤੇ ਹੈਗੇ ਨੇ। ਖੇਤ ਮਜ਼ਦੂਰ ਸੜਕਾਂ ਤੇ, ਕਿਸਾਨ ਮਜ਼ਦੂਰ ਕਿਸਾਨ ਸੜਕਾਂ ਤੇ, ਮੁਲਾਜ਼ਮ ਸੜਕਾਂ ਤੇ, ਬੇਰੁਜ਼ਗਾਰ ਸੜਕਾਂ ਤੇ। ਮਤਲਬ ਜਿਨ੍ਹਾਂ ਲੋਕਾਂ ਦਾ ਹੱਕ ਆ, ਇਹਨਾਂ ਲੋਕਾਂ ਦਾ ਹੱਕ ਮਾਰ ਕੇ ਜਿਹੜੇ ਤੁਹਾਡੇ ਵਪਾਰੀ ਯਾਰ ਆ, ਤੁਸੀਂ ਉਹਨਾਂ ਦੀਆਂ ਤਿਜੋਰੀਆਂ ਭਰਦੇ ਹੋ। ਉਹਨਾਂ ਨੂੰ ਤੁਹਾਡੀ ਪ੍ਰਾਇਓਰਟੀ ਆ, ਕਿਉਂਕਿ ਉਹ ਤੁਹਾਨੂੰ ਪੈਸੇ ਦਿੰਦੇ ਨੇ, ਵੋਟਾਂ 'ਚ ਖੜੇ ਕਰਦੇ ਹੈਗੇ ਨੇ। ਅੱਜ ਤੇ ਸੁਪਰੀਮ ਕੋਰਟ ਨੇ ਕਿਤੇ ਕਿਤੇ ਸੁਪਰੀਮ ਕੋਰਟ ਚੰਗਾ ਫੈਸਲਾ ਵੀ ਕਰ ਦਿੰਦੀ ਆ। ਅੱਜ ਉਹਨਾਂ ਨੇ ਕਿਹਾ ਕਿ ਜਿਹੜਾ ਇਲੈਕਟੋਰਲ ਬੌਂਡ ਆ, ਉਸ ਤੇ ਉਹਨਾਂ ਨੇ ਬੈਨ ਲਾ ਦਿੱਤਾ, ਪਾਬੰਦੀ ਲਾ ਦਿੱਤੀ, ਕਿਉਂਕਿ ਬੀਜੇਪੀ ਕੋਲ ਇੰਨਾ ਪੈਸਾ ਆ ਗਿਆ ਸੀ ਤੇ ਪਤਾ ਨਹੀਂ ਸੀ ਕਿ ਜਿਹੜਾ ਉਹ ਪੈਸਾ ਉਹ ਕਿਹੜੇ ਕਿਹੜੇ ਬਿਜ਼ਨਸਮੈਨ ਦੇ ਰਹੇ ਹੈਗੇ ਨੇ। ਉਹਨਾਂ ਨੇ ਲਾਤਾ, ਪਰ ਬੜੀ ਦੇਰ ਬਾਅਦ ਸੁਪਰੀਮ ਕੋਰਟ ਵੀ ਕਦੇ ਕਦੇ ਫੈਸਲਾ ਉਦੋਂ ਦਿੰਦੀ ਹੈ, ਲੋਕਾਂ ਨੂੰ ਕੋਸ਼ਿਸ਼ ਕਰਦੀ ਕਿ ਬੜੀ ਨਿਊਟਰਲ ਹੋ ਕੇ ਕੰਮ ਕਰੇ, ਲੇਕਿਨ ਅੰਦਰੋਂ ਕੁਝ ਹੋਰ ਬਾਹਰ ਚ ਨਿਕਲਦਾ ਹੈਗਾ। ਹੁਣ ਸਵਾਲ ਇਸ ਮਸਲੇ ਦੇ ਵਿੱਚ ਹੈ ਕਿ ਪੰਜਾਬ ਦੀਆਂ ਪੋਲੀਟੀਕਲ ਪਾਰਟੀਆਂ ਸਿਰਫ ਸਟੇਟਮੈਂਟਾਂ ਨਾ ਦੇਣ ਹੈਗੇ ਕਿ ਜਿਵੇਂ ਕੱਲ ਰਾਜਾ ਅਮਰਿੰਦਰ ਸਿੰਘ ਵੜਿੰਗ ਹੋਣੀ ਰਾਹੁਲ ਗਾਂਧੀ ਦੇ ਨਾਲ ਗੱਲ ਕਰਵਾਈ ਜਾ ਰਹੀ, ਗੱਲਾਂ ਦੇ ਨਾਲ ਕੁਝ ਨਹੀਂ ਆ। ਕੱਲ ਡਾਕਟਰ ਬਲਬੀਰ ਸਿੰਘ ਹਸਪੀਟਲ 'ਤੇ ਤੁਰੇ ਫਿਰਦੇ, ਅੱਜ ਕੁਲਤਾਰ ਸਿੰਘ ਸੰਧਵਾਂ ਸਾਹਿਬ ਆ ਗਏ, ਫਿਰ ਚੇਤਨ ਸਿੰਘ ਜੌੜੇ ਮਾਰੇ ਦੀ ਸਟੇਟਮੈਂਟ ਆ ਗਈ ਆ। ਸਵਾਲ ਹੈ ਕਿ ਤੁਸੀਂ ਆ ਕੇ ਲੱਗੋ, ਮੋਹਰੇ ਲੱਗੋ, ਠੀਕ ਹੈ, ਤੇ ਬਾਰਡਰ ਖੁਲ੍ਹਾਓ। ਤੁਹਾਡੇ ਤੇ ਨਹੀਂ ਹਿੱਕ 'ਚ ਗੋਲੀਆਂ ਵੱਜ ਚੱਲੀਆਂ ਨਾ, ਆਓ ਫਿਰ ਤੁਸੀਂ ਵੀ ਖਾਓ। ਇੱਥੇ 2 ਦਿਨ ਦਾ 250 ਕਿਸਾਨ ਫੱਟੜ ਹੋ ਗਿਆ, ਲੋਕਾਂ ਦੀਆਂ ਅੱਖਾਂ 'ਚ ਧੂੰਏਂ ਪੈ ਪੈ ਕੇ ਕੋਈ ਅੰਨੇ ਹੋ ਗਏ ਨੇ, ਆਓ ਤੁਹਾਨੂੰ ਪਤਾ ਲੱਗੇ।
ਇਸ ਅੰਦੋਲਨ 'ਚ ਆਪਾਂ ਵੀ ਸਵੇਰ ਤੋਂ ਲੈ ਕੇ ਸ਼ਾਮ ਤੱਕ ਜਦੋਂ ਕਵਰੇਜ ਕਰਨ ਨਿਕਲਦੇ ਆ, ਕਈ ਕਿਸਾਨ ਤੇ ਮੁੱਖ ਮੰਤਰੀ ਭਗਵੰਤ ਮਾਨ ਨੂੰ ਵੀ ਉਲਾਂਭੇ ਦੇ ਰਹੇ ਆ ਕਿ ਸਾਡੇ ਉੱਤੇ ਪੰਜਾਬ ਦੀ ਹਦੂਦ ਵਿੱਚ ਗੋਲੇ ਸੁੱਟਣ, ਉਹ ਉਧਰੋਂ ਤਸ਼ੱਦਦ ਕਰਨ ਤੇ ਇਹਨਾਂ ਵੱਲੋਂ ਕੋਈ ਐਕਸ਼ਨ ਨਹੀਂ। ਇੰਟਰਨੈਟ ਦੀਆਂ ਸੇਵਾਵਾਂ 12 ਫਰਵਰੀ ਤੋਂ ਲੈ ਕੇ 16 ਫਰਵਰੀ ਤੱਕ ਬੰਦ ਕਰ ਦਿੱਤੀਆਂ ਗਈਆਂ।
ਦੇਖੋ, ਸਭ ਤੋਂ ਵੱਡੀ ਗੱਲ ਇਹਦਾ ਮਤਲਬ ਆ ਕਿ ਸੀਐਮ ਸਾਹਿਬ ਨੂੰ ਚਾਹੀਦਾ ਹੈਗਾ ਕਿ ਸੈਂਟਰ ਸਰਕਾਰ ਨਾਲ ਗੱਲ ਕਰਨ। ਦੇਖੋ, ਕੱਲ ਇੱਥੇ ਐਸਡੀਐਮ ਰਾਜਪੁਰਾ, ਐਸਐਸਪੀ ਪਟਿਆਲਾ ਔਰ ਡੀਆਈਜੀ ਪਟਿਆਲਾ ਬੈਠੇ ਰਹੇ ਨੇ ਵੀ ਤੁਹਾਡੇ ਅੱਖਾਂ ਦੇ ਸਾਹਮਣੇ ਹਰਿਆਣਾ ਸਰਕਾਰ ਇੱਥੇ ਆ ਕੇ ਡਰੋਨ ਸੁੱਟ ਰਹੀ ਹੈ, ਡਰੋਨ ਦੇ ਜ਼ਰੀਏ ਉਹ ਅੱਥਰੂ ਗੈਸ ਵਾਲੇ ਸੁੱਟ ਰਹੀ ਹੈ, ਤੁਸੀਂ ਚੁੱਪ ਕਰਕੇ ਬੈਠੇ ਰਹੇ ਹੋ। ਤੁਸੀਂ ਕਿਉਂ ਨਹੀਂ ਉਸੇ ਵੇਲੇ ਰਿਐਕਟ ਕੀਤਾ? ਕਿ ਤੁਹਾਡੇ ਕੋਲ ਐਸਐਸਪੀ ਅੰਬਾਲਾ ਜਾਂ ਡੀਸੀ ਅੰਬਾਲਾ ਦਾ ਨੰਬਰ ਨਹੀਂ ਹੈਗਾ। ਹਾਲਾਂਕਿ ਚਰਚਾ ਤੇ ਇਹ ਵੀ ਆ ਕਿ ਇਹਨਾਂ ਨੇ ਬਾਅਦ ਚ ਗੱਲ ਕੀਤੀ, ਜਦੋਂ ਕਿਸਾਨਾਂ ਨੇ ਇਹਨਾਂ ਦੀ ਲਾਹਪਾਤ ਕੀਤੀ ਹੈਗੀ ਅਫਸਰਾਂ ਦੇ ਵਿੱਚ, ਫਿਰ ਐਵੇਂ ਕਿਸਾਨ ਕੱਲ ਗੁੱਸੇ ਦੇ ਵਿੱਚ ਗਏ ਤੇ ਇਵੇਂ ਅਫਸਰ ਵੜ ਗਏ ਹੈਗੇ, ਜਿਵੇਂ ਮੁਰਗੀਆਂ ਕੁੱਕੜੀਆਂ ਨਹੀਂ ਉਹਦੇ ਵੜ ਜਾਂਦੀਆਂ ਹੁੰਦੀਆਂ, ਖੁੱਡੇ 'ਚ ਵੜ ਜਾਂਦੀਆਂ, ਇਦਾਂ ਅੰਦਰ ਵੜ ਗਏ, ਗਾਂਹ ਸਿਪਾਹੀ ਖੜੇ ਕਰ ਦਿੱਤੇ ਹੈਗੇ। ਕਹਿੰਦੇ ਆ ਮੁੱਖ ਮੰਤਰੀ ਭਗਵੰਤ ਮਾਨ ਨੇ ਗੱਲ ਕੀਤੀ ਖੱਟਰ ਸਾਹਿਬ ਨਾਲ ਕਿ ਸਾਡੀ ਯੂਰੀਡਿਕਸ਼ਨ ਦੇ ਵਿੱਚ ਆ ਕੇ ਤੁਸੀਂ ਪਾ ਰਹੇ ਹੋ ਜਿਹੜਾ, ਉਹ ਮਾੜੀ ਗੱਲ ਆ, ਸ਼ਾਇਦ ਇਸ ਕਰਕੇ ਨਹੀਂ ਆਏ। ਪਰ ਸਵਾਲ ਹੈ, ਮੁਕੱਦਮਾ ਤੇ ਦਰਜ ਕਰਨਾ ਚਾਹੀਦਾ। ਕਿਵੇਂ ਆਪਾਂ ਗੱਲ ਇਹ ਕਿ ਜੇ ਸਾਡੇ ਗਵਾਂਢੀ ਮੁਲਕ ਆ, ਸਾਨੂੰ ਪਤਾ ਕਿ ਉਹਦੇ ਨਾਲ ਸਾਡੇ ਰਿਲੇਸ਼ਨ ਮਾੜੇ, ਸਾਡੇ ਰਿਲੇਸ਼ਨ ਚੀਨ ਨਾਲ ਵੀ ਮਾੜੇ। ਹੁਣ ਤੇ ਸਾਨੂੰ ਮਾਲਦੀਵ ਵੀ ਅੱਖਾਂ ਕੱਢਦਾ, ਬਰਮਾ ਵੀ ਅੱਖਾਂ ਕੱਢਦਾ, ਭੂਟਾਨ ਵੀ ਅੱਖਾਂ ਕੱਢਦਾ ਹੈਗਾ, ਨੇਪਾਲ ਵੀ ਅੱਖਾਂ ਕੱਢਦਾ। ਜਦੋਂ ਪਾਕਿਸਤਾਨ ਚੋਂ ਡਰੋਨ ਆਉਂਦਾ, ਨਹੀਂ ਥੱਲੇ ਸੁੱਟਦੇ ਹੈਗੇ, ਤੇ ਇੱਥੇ ਤੁਸੀਂ ਨਾਲ ਮਜ਼ੇ ਲੈ ਰਹੇ ਹੋ। ਹੁਣ ਸਵਾਲ ਇਸ ਮਸਲੇ ਦੇ ਵਿੱਚ ਮੁਕੱਦਮਾ ਦਰਜ ਹੋਣਾ ਚਾਹੀਦਾ। ਕਿਵੇਂ ਇੱਕ ਸਟੇਟ ਜਿਵੇਂ ਆ ਕੇ ਜੂਰੀਡਿਕਸ਼ਨ ਦੇ ਵਿੱਚ ਆ, ਉਹਦੇ ਨਾਲ ਸੂਬਿਆਂ ਦੇ ਰਿਲੇਸ਼ਨ ਵਿਗੜਦੇ। ਜੇ ਇੱਕ ਸੂਬੇ ਦੇ ਦੂਜੇ ਸੂਬੇ ਨਾਲ ਰਿਲੇਸ਼ਨ ਵਿਗੜਦੇ, ਫਿਰ ਸਟੇਟ ਕੰਟਰੀ ਵਾਸਤੇ ਪ੍ਰੋਬਲਮ। ਪਿੱਛੇ ਜੇ ਤਾਮਿਲਨਾਡੂ ਔਰ ਕਰਨਾਟਕਾ ਦਾ ਕਵੇਰੀ ਨਦੀ ਦਾ ਪੰਗਾ ਪੈ ਗਿਆ ਹੈਗਾ, ਦੋਨਾਂ ਨੇ ਇੱਕ ਦੂਜੇ ਦੇ ਖਿਲਾਫ ਮੁਕੱਦਮੇ ਦਰਜ ਕੀਤੇ ਹੈਗੇ ਨੇ। ਉਹ ਪਾਣੀ ਉੱਥੇ ਖੋਹਣ ਦੀਆਂ ਗੱਲਾਂ ਹੋ ਰਹੀਆਂ ਸੀ, ਕਿਉਂਕਿ ਜੇ ਸਟੇਟ ਆਪਸ ਦੇ ਵਿੱਚ ਤਾਲਮੇਲ ਕਰਨਗੇ ਤੇ ਸੈਂਟਰ ਵਾਸਤੇ ਚੰਗਾ, ਨਹੀਂ ਤੇ ਦੋਨੇ ਸਟੇਟਾਂ ਦੀ ਜਿਹੜੀ ਡਿਸਟਰਬ ਹੋਣਗੇ, ਉਹ ਕੰਟਰੀ ਡਿਸਟਰਬ ਹੋਊਗਾ। ਹੁਣ ਸਵਾਲ ਇੱਕ ਸਟੇਟ ਗਵਰਨਮੈਂਟ ਜਿਹੜਾ ਨੈਟ ਬੰਦ ਕਰਨਾ, ਉਹ ਡੀਸੀ ਤੋਂ ਪਰਮਿਸ਼ਨ ਤੋਂ ਬਗੈਰ ਨੈਟ ਬੰਦ ਨਹੀਂ ਹੋ ਸਕਦਾ। ਕੀ ਪਟਿਆਲੇ ਦਾ ਡਿਪਟੀ ਕਮਿਸ਼ਨਰ, ਕੀ ਫਤਿਹਗੜ੍ਹ ਸਾਹਿਬ ਦਾ ਡਿਪਟੀ ਕਮਿਸ਼ਨਰ, ਕੀ ਸੰਗਰੂਰ ਦਾ ਡਿਪਟੀ ਕਮਿਸ਼ਨਰ, ਕੀ ਇਹ ਪੰਜਾਬ ਸਰਕਾਰ ਨੂੰ ਜਵਾਬਦੇਹ ਨੇ ਜਾਂ ਦੇਸ਼ ਦੇ ਗ੍ਰਹਿ ਮੰਤਰੀ ਨੂੰ ਜਵਾਬਦੇਹ ਨੇ, ਜਾਂ ਇਹ ਮੁੱਖ ਮੰਤਰੀ ਭਗਵੰਤ ਮਾਨ ਨੂੰ ਜਵਾਬਦੇਹ ਨੇ ਜਾਂ ਮੁੱਖ ਮੰਤਰੀ ਹਰਿਆਣਾ ਮਨੋਹਰ ਲਾਲ ਖੱਟਰ ਨੂੰ ਜਵਾਬਦੇਹ ਆ? ਡਿਪਟੀ ਇੱਕ ਜ਼ਿਲ੍ਹੇ ਦੇ ਵਿੱਚ ਜੇ ਕਾਂ ਨੂੰ ਵੀ ਗੋਲੀ ਮਾਰਨੀ ਹੈਗੀ ਆ ਤੇ ਡੀਸੀ ਦੀ ਪਰਮਿਸ਼ਨ ਤੋਂ ਬਗੈਰ ਨਹੀਂ ਮਿਲਦੀ, ਕਿਉਂਕਿ ਡਿਊਟੀ ਮੈਜਿਸਟ੍ਰੇਟ ਹੁੰਦਾ। ਤੇ ਤੁਸੀਂ ਕਿਸ ਬੇਸ ਤੇ ਇੰਟਰਨੈਟ ਸੇਵਾਵਾਂ ਬੰਦ ਕਰ ਦਿੱਤੀਆਂ? ਪਹਿਲਾਂ ਕੀ ਹੁੰਦਾ ਸੀ ਕਿ ਤੁਸੀਂ ਇੰਟਰਨੈਟ ਸੇਵਾਵਾਂ ਬੰਦ ਕਰਦੇ ਆ, ਲੈਂਡਲਾਈਨ ਚੱਲਦੇ ਰਹਿੰਦੇ ਸੀ, ਬ੍ਰੌਡਬੈਂਡ ਚੱਲਦੇ ਰਹਿੰਦੇ। ਫਤਿਹਗੜ੍ਹ ਸਾਹਿਬ ਤੋਂ ਅੱਜ ਫੋਨ ਆਇਆ ਕਿ ਜਿਹੜੀਆਂ ਡੀਸੀ ਕੰਪਲੈਕਸ ਆ ਜਾਂ ਜਿਹੜਾ ਹਸਪੀਟਲ ਆ, ਉੱਥੇ ਵੀ ਇੰਟਰਨੈਟ ਬੰਦ ਆ। ਸਵਾਲ ਹੈ ਕਿ ਇਹ ਹੈ ਹੋ ਕੀ ਰਿਹਾ ਹੈਗਾ? ਔਰ ਇਸ ਮਸਲੇ ਦੇ ਵਿੱਚ ਮੁੱਖ ਮੰਤਰੀ ਭਗਵੰਤ ਮਾਨ ਨੂੰ ਸਟਰੋਂਗਲੀ ਇਸ ਤੇ ਰਿਐਕਸ਼ਨ ਕਰਨਾ ਚਾਹੀਦਾ, ਰਿਐਕਟ ਕਰਨਾ ਚਾਹੀਦਾ ਭਾਰਤ ਸਰਕਾਰ ਦੇ ਨਾਲ ਵੀ ਤੁਸੀਂ ਕਿਵੇਂ ਨੈਟ ਬੰਦ। ਸ਼ੁਕਰ ਕਰੋ ਕਿ ਪੰਜਾਬ ਵਾਲੇ ਸੁੱਤੇ ਰਹੇ ਨੇ। ਫਤਿਹਗੜ੍ਹ ਸਾਹਿਬ ਤੋਂ ਜਿਹੜੇ ਕਾਂਗਰਸ ਪਾਰਟੀ ਦੇ ਐਮਪੀ ਨੇ ਡਾਕਟਰ ਅਮਰ ਸਿੰਘ, ਉਹਨਾਂ ਨੇ ਜ਼ਿਕਰ ਕੀਤਾ ਹੈਗਾ, ਉਹ ਬਾਅਦ ਚ ਚਿੱਠੀ ਆਈ ਹੈਗੀ ਆ। ਤੇ ਮੈਨੂੰ ਲੱਗਦਾ ਜਿਹੜੇ ਤਿੰਨੇ ਡਿਪਟੀ ਕਮਿਸ਼ਨਰ, ਇਹਨਾਂ ਨੂੰ ਪਹਿਲਾਂ ਸਸਪੈਂਡ ਕਰਨਾ ਚਾਹੀਦਾ ਹੈਗਾ ਕਿ ਤੁਸੀਂ ਕਿਹਨੂੰ ਜਵਾਬ ਦੇ ਰਹੇ ਹੋ। ਵੱਖਰੀ ਗੱਲ ਹੈ ਕਿ ਤੁਸੀਂ ਆਈਏਐਸ ਹੋ, ਤੁਹਾਡੀ ਕੰਟਰੋਲ ਅਥਾਰਟੀ ਭਾਰਤ ਸਰਕਾਰ ਹੈ, ਲੇਕਿਨ ਤੁਸੀਂ ਪੰਜਾਬ ਦੇ ਨੌਕਰ ਹੋ। ਸਾਡੇ ਨੌਕਰ ਹੋ ਕੇ ਤੇ ਤੁਸੀਂ ਚਾਕਰੀ ਭਾਰਤ ਸਰਕਾਰ ਦੀ ਜਾਂ ਮਨੋਹਰ ਲਾਲ ਖੱਟਰ ਦੀ ਕਰੋਗੇ, ਤੇ ਜਿਹੇ ਜਿਹੇ ਅਫਸਰਾਂ ਨੂੰ ਫਿਰ ਉੱਥੇ ਦਿੱਲੀ ਭੇਜ ਦੇਣਾ ਚਾਹੀਦਾ, ਪੀਐਮ ਆਫਿਸ ਭੇਜ ਦਿਓ ਜਾਂ ਖੱਟਰ ਸਾਹਿਬ ਦੇ ਨਾਲ ਅਟੈਚ ਕਰ ਦੇਣਾ ਚਾਹੀਦਾ। ਇਹਦਾ ਮਤਲਬ ਕਿ ਮੁੱਖ ਮੰਤਰੀ ਭਗਵੰਤ ਮਾਨ ਸਾਹਿਬ ਨੂੰ ਚਾਹੀਦਾ, ਜਾਂ ਤੇ ਤੁਹਾਨੂੰ ਹਨੇਰੇ ਵਿੱਚ ਰੱਖ ਰਹੇ ਹੋ, ਜੇ ਤੁਹਾਨੂੰ ਹਨੇਰੇ ਵਿੱਚ ਰੱਖਿਆ ਜਾ ਰਿਹਾ ਵਾ ਤੇ ਤੁਹਾਡੇ ਪੋਲੀਟੀਕਲ ਤੌਰ ਤੇ ਤੁਹਾਡਾ ਨੁਕਸਾਨ ਹੋਊਗਾ, ਕਿਉਂਕਿ ਮਸਲਾ ਇਹ ਨਹੀਂ ਹੈ ਕਿ ਅੱਜ ਇੱਥੇ 5-6 ਹਜ਼ਾਰ ਕਿਸਾਨ ਡੇਲੀ ਆਉਂਦਾ ਤਿੰਨਾਂ ਦਿਨਾਂ ਦੇ ਵਿੱਚ। ਇਹ ਪੰਜਾਬ ਦੇ 3 ਕਰੋੜ ਪੰਜਾਬੀਆਂ ਦੀ ਗੱਲ ਆ, ਕਿਸਾਨਾਂ ਦੀ ਗੱਲ ਹੀ ਆ। ਤੇ ਜੇ ਪੰਜਾਬੀ ਜਾਗਦੇ, ਜੇ ਪੰਜਾਬੀਆਂ ਨੇ ਅਕਾਲੀਆਂ ਦੇ ਜਾਂ ਕਾਂਗਰਸੀਆਂ ਦੇ ਜਿਹੜੇ ਜਿਨ੍ਹਾਂ ਨੂੰ ਬਾਬਾ ਬੋਹੜ ਕਹਿੰਦੇ, ਜੇ ਉਹਨਾਂ ਦੀਆਂ ਜੜ੍ਹਾਂ ਪੁੱਟਤੀਆਂ ਹੈਗੀਆਂ ਤੇ ਤੁਹਾਡੀਆਂ ਜੜ੍ਹਾਂ ਤਾਂ ਹਜੇ ਲੱਗੇ ਨੇ, ਤੁਸੀਂ ਤਾਂ ਉੱਦਾਂ ਹੀ ਉੱਡਦੇ ਫਿਰਦੇ ਹੈਗੇ ਨੇ। ਪਰ ਗੱਲ ਪੰਜਾਬ ਦੀ ਹੋਣੀ ਚਾਹੀਦੀ ਹੈਗੀ ਹੈ। ਜਦੋਂ ਤੁਸੀਂ ਚੁਟਕੀਆਂ ਮਾਰਦੇ ਸੀ, ਅੱਜ ਤੁਹਾਡੀਆਂ ਚੁਟਕੀਆਂ ਕਿੱਥੇ ਗਈਆਂ? ਔਰ ਕਾਂਗਰਸ ਪਾਰਟੀ ਜਿਹੜੇ ਕਹਿ ਰਹੇ ਕਿ ਅੱਜ ਉਹ ਸੂਬੇ ਦੇ ਮੁੱਖ ਸਕੱਤਰ ਨੂੰ ਅਨੁਰਾਗ ਵਰਮਾ ਸਾਹਿਬ ਨੂੰ ਮਿਲੇ ਨੇ ਕਿ ਅਨਿਲ ਵਿਜ ਦੇ ਖਿਲਾਫ ਮੁਕੱਦਮਾ ਦਰਜ ਕੀਤਾ ਜਾਵੇ ਜਾਂ ਹਰਿਆਣਾ ਦੇ ਪੁਲਿਸ ਅਫਸਰਾਂ ਖਿਲਾਫ ਮੁਕੱਦਮਾ ਦਰਜ ਕੀਤਾ ਗਿਆ, ਲਾਓ ਧਰਨਾ ਲਾਓ, ਆਓ ਕਿਸਾਨਾਂ ਦੇ ਨਾਲ ਆਓ ਨਾ। ਸਿਰਫ ਤੇ ਸਿਰਫ ਜਿਹੜੀਆਂ ਸਟੇਟਮੈਂਟਾਂ ਦੇ ਕੇ ਜੇ ਤੁਸੀਂ ਕਹਿੰਦੇ ਕਿ ਸਾਨੂੰ ਵੋਟਾਂ ਮਿਲ ਜਾਣਗੀਆਂ, ਵੋਟਾਂ ਹੁਣ ਐਡੀ ਛੇਤੀ ਨਹੀਂ ਮਿਲਦੀਆਂ ਹੈਗੀਆਂ।
ਨਾਲੇ ਕਿਸਾਨ ਅੰਦੋਲਨ ਦੇ ਵਿੱਚ ਕਿਸਾਨ ਜਥੇਬੰਦੀਆਂ ਨੇ ਇਹ ਗੱਲ ਜ਼ਰੂਰ ਰੱਖੀ ਹੋਈ ਹੈ, ਸ਼ਰਤ ਰੱਖੀ ਹੋਈ ਹੈ ਕਿ ਅਸੀਂ ਕਿਸਾਨੀ ਲੀਡਰ ਨੂੰ, ਜਿਹੜਾ ਪੋਲੀਟੀਕਲ ਲੀਡਰ ਨੂੰ ਆਪਦੀ ਸਟੇਜ ਤੋਂ ਬੋਲਣ ਨਹੀਂ ਦੇਣਾ। ਪਰ ਉਹਨਾਂ ਨੇ ਇਹ ਤਾਂ ਨਹੀਂ ਰੋਕਿਆ ਕਿ ਕਿਸਾਨੀ ਅੰਦੋਲਨ 'ਚ ਐਂਟਰ ਵੀ ਨਹੀਂ ਹੋ ਸਕਦੇ। ਇੱਥੇ ਵੀ ਟਾਵਾਂ ਟਾਵਾਂ ਹੀ ਨਜ਼ਰ ਆਉਂਦਾ ਹੈ। ਐਮਐਲਏ 'ਚੋਂ ਗੱਲ ਕਰੀਏ, ਚੁਣਿਆ ਹੋਇਆ 'ਚੋਂ ਸੁਖਪਾਲ ਸਿੰਘ ਖਹਿਰਾ ਤੋਂ ਇਲਾਵਾ ਕਿਸੇ ਨੇ ਦਰਸ਼ਨ ਨਹੀਂ ਦਿੱਤੇ ਇੱਥੇ।
ਇੱਕ ਹੁੰਦੇ ਨੇ ਜ਼ਮੀਰਾਂ ਵਾਲੇ ਵੀ ਲੋਕ ਹੁੰਦੇ ਨੇ, ਠੀਕ ਹੈ, ਜ਼ਰੂਰੀ ਤਾਂ ਨਹੀਂ ਹੈ ਕਿ ਤੁਹਾਡੇ ਅੱਗੇ ਮਾਈਕ ਲੱਗਾ ਹੈਗਾ ਤੇ ਤੁਸੀਂ ਆ ਕੇ ਤਾਂ ਹੀ ਤੁਹਾਡੀ ਹਾਜ਼ਰੀ ਭਰਦੀ ਹੈ। ਤੁਸੀਂ ਲੋਕਾਂ ਨੂੰ ਆ ਕੇ ਵੀ ਮਿਲ ਸਕਦੇ, ਤੁਸੀਂ ਇੱਥੇ ਹਾਲਾਤ ਵੀ ਦੇਖ ਸਕਦੇ ਨੇ ਕਿ ਕੀ ਕੁਝ ਹੋ ਰਿਹਾ, ਪਤਾ ਲੱਗ ਜਾਂਦਾ ਹੈਗਾ ਨਾ। ਔਰ ਇੱਕ ਚੁਣੇ ਹੋਏ ਨੁਮਾਇੰਦੇ ਅਗਰ ਆਉਣ ਤੇ ਘੱਟੋ ਘੱਟ ਗਵਰਨਰ ਨੂੰ ਮਿਲਣ। ਹੁਣ ਸਭ ਤੋਂ ਵੱਡੀ ਗੱਲ ਦੇਖੋ, ਸਭ ਤੋਂ ਵੱਡੀ ਗੱਲ ਕਿ ਉੱਦਾਂ ਪੰਜਾਬ ਦਾ ਗਵਰਨਰ ਬਨਵਾਰੀ ਲਾਲ ਪੁਰੋਹਿਤ ਪੰਜਾਬ ਸਰਕਾਰ ਦੀਆਂ ਜਾਂ ਮੁੱਖ ਮੰਤਰੀ ਭਗਵੰਤ ਮਾਨ ਸਾਹਿਬ ਦੇ ਨਾਲ ਇਹ ਪੇਚਾ ਪਾ ਕੇ ਰੱਖਦਾ, ਤੇ ਹੁਣ ਮੁੱਖ ਮੰਤਰੀ ਭਗਵੰਤ ਮਾਨ ਵਾਸਤੇ ਇੱਕ ਗੋਲਡਨ ਚਾਂਸ ਆ ਕਿ ਉੱਦਾਂ ਦੇ ਸੈਂਟਰ ਵਾਲੇ ਗਵਰਨਰ ਦੇ ਮੋਢਿਆਂ ਤੇ ਰੱਖ ਕੇ ਪੰਜਾਬ 'ਚ ਗੋਲੀਆਂ ਚਲਾ ਰਹੇ ਨੇ। ਹੁਣ ਤੁਹਾਡੇ ਕੋਲ ਇਹ ਗੋਲਡਨ ਚਾਂਸ ਹੈ, ਤੁਸੀਂ ਗਵਰਨਰ ਦੇ ਮੋਢਿਆਂ ਤੇ ਗੋਲੀਆਂ ਰੱਖੋ ਤੇ ਕਰੋ ਸੈਂਟਰ ਨੂੰ ਸਿੱਧਾ ਹਲਾਕ ਕਰੋ। ਸਵਾਲ ਹੈ ਕਿ ਪੁੱਛੋ ਪੰਜਾਬ ਦੇ ਗਵਰਨਰ ਨੂੰ ਮਿਲਣ ਮੁੱਖ ਮੰਤਰੀ ਭਗਵੰਤ ਮਾਨ ਵੀ ਭਈ ਕੀ ਗੱਲ ਸਾਡੇ ਪੰਜਾਬ ਦੇ ਕਿਸਾਨਾਂ ਦੇ ਆ ਕੇ ਸਾਡੇ ਖੇਤਰ ਦੇ ਵਿੱਚ ਆ ਕੇ ਸਾਨੂੰ ਜ਼ਖਮੀ ਕਰ ਰਹੇ ਹੋ, ਕਿਉਂ ਨਹੀਂ ਗਵਰਨਰ ਨੂੰ ਕਹੇ? ਤੇ ਗਵਰਨਰ ਇੱਕ ਵਿਚੋਲਾ ਹੁੰਦਾ ਸੈਂਟਰ ਸਰਕਾਰ ਔਰ ਸੂਬਾ ਸਰਕਾਰ ਦੇ, ਤੁਸੀਂ ਕਿਉਂ ਨਹੀਂ ਮਿਲਿਆ ਗਾ? ਤੁਹਾਡਾ ਵਫਦ ਕੀ ਗੱਲ ਹੈ, ਤੁਹਾਨੂੰ ਗਵਰਨਰ ਦਾ ਰਾਹ ਨਹੀਂ ਲੱਭਦਾ ਹੈਗਾ?
ਲੱਗਦਾ ਗਵਰਨਰ ਦੀ ਕਲਮ 'ਚ ਵੀ ਉਹ ਸਾਈ ਸੁੱਕ ਗਈ ਹੈ, ਜਿਹੜੇ ਵਾਰ-ਵਾਰ ਚਿੱਠੀਆਂ ਵੀ ਲਿਖ ਦਿੰਦੇ ਸੀ ਸੂਬਾ ਸਰਕਾਰ ਨੂੰ ਤੇ ਜਾ ਕੇ ਦੌਰੇ ਕਰਦੇ ਸੀ, ਸ਼ਾਇਦ ਗੱਡੀਆਂ 'ਚ ਤੇਲ ਵੀ ਮੁੱਕ ਗਿਆ ਕਿ ਸ਼ੰਭੂ ਤਾਂ ਨਾਲ ਹੈ, ਚੰਡੀਗੜ੍ਹ ਤੋਂ ਕੁਝ ਕਿਲੋਮੀਟਰ ਦੀ ਦੂਰੀ ਤੇ ਹੈ ਗਵਰਨਰ ਹਾਊਸ, ਪਰ ਇੱਥੇ ਉਹਨਾਂ ਨੇ ਉਹ ਵੀ ਨਹੀਂ ਆਏ ਇੱਥੇ।
ਦੇਖੋ, ਗਵਰਨਰ ਆਉਂਦੇ ਕਿ ਨਹੀਂ ਆਉਂਦੇ, ਲੇਕਿਨ ਗਵਰਨਰ ਨੂੰ ਵੋਟਾਂ ਨਹੀਂ ਪਾਈਆਂ ਪੰਜਾਬ ਲੋਕਾਂ ਨੇ, ਗਵਰਨਰ ਵੋਟਾਂ ਤੇ ਆਮ ਆਦਮੀ ਪਾਰਟੀ ਨੂੰ ਪਾਈਆਂ ਨਾ। ਸਵਾਲ ਹੈ ਕਿ ਮੁੱਖ ਮੰਤਰੀ ਭਗਵੰਤ ਮਾਨ ਸਾਹਿਬ ਨੂੰ ਚਾਹੀਦਾ, ਜੇ ਉਹ ਨਹੀਂ ਜਾ ਸਕਦੇ, ਘੱਟੋ ਘੱਟ ਆਪਣੇ ਜਿਹੜੇ ਵਜ਼ੀਰ ਨੇ 5-7 ਵਜ਼ੀਰਾਂ ਨੂੰ ਭੇਜਣ ਗਵਰਨਰ ਨੂੰ ਵੀ ਹਰਿਆਣਾ ਸਰਕਾਰ ਜੋ ਪੰਜਾਬ ਦੀ ਧਰਤੀ ਤੇ ਆ ਕੇ ਕਰਤੂਤਾਂ ਕਰ ਰਹੀ ਹੈ, ਕਰਤੂਤਾਂ ਦਾ ਪਰਦਾ ਫਾਸ਼ ਕਰੋ। ਘੱਟੋ ਘੱਟ ਹਾਈ ਕੋਰਟ ਸੁਪਰੀਮ ਕੋਰਟ ਦੇ ਦੇਖੇ ਨਾ। ਤੁਸੀਂ ਕਿਉਂ ਨਹੀਂ, ਜੇ ਆਮ ਲੋਕ PIL ਪਾ ਰਹੇ ਨੇ, ਸਰਕਾਰ ਕਿਉਂ ਨਹੀਂ? ਤੁਹਾਡਾ ਉੱਥੇ PIL ਦੇ ਵਿੱਚ ਕੋਈ ਪਾਬੰਦੀ ਤਾਂ ਨਹੀਂ ਹੈਗੀ ਕਿ ਨੱਥਾ ਸਿੰਘ ਹੀ ਜਾ ਸਕਦਾ ਹੈਗਾ। ਤੁਹਾਡਾ ਐਡਵੋਕੇਟ ਜਨਰਲ ਕੀ ਕਰਦਾ ਹੈਗਾ? ਐਡਵੋਕੇਟ ਜਨਰਲ ਜਾ ਕੇ ਦੱਸੇ, ਅਖਬਾਰਾਂ 'ਚ ਟੀਵੀ ਦੇ ਵਿੱਚ ਸਬੂਤ ਨੇ, ਇੰਟੈਲੀਜੈਂਸ ਇੱਥੇ 100-100 CID ਵਾਲੇ ਬੰਦੇ ਤੁਰੇ ਫਿਰਦੇ ਨੇ, ਉਹਨਾਂ ਦੀਆਂ ਰਿਪੋਰਟਾਂ ਤੁਹਾਨੂੰ 2-2 ਮਿੰਟ ਬਾਅਦ ਜਾਂਦੀਆਂ, ਜਾ ਕੇ ਦੱਸਣਗੇ ਕਿੰਨੇ ਡਰੋਨ ਆਏ ਨੇ। ਇਹਦੇ 'ਚ ਬਣਾਓ SSP ਇਹਨੂੰ ਪਟਿਆਲੇ ਨੂੰ, DIG ਪਟਿਆਲੇ ਨੂੰ, DC Patiala, ਪਾਰਟੀ ਬਣਾਓ, ਮੁੱਖ ਪਾਰਟੀ ਬਣਾਓ, ਆਪੇ ਦੱਸਣ।
ਮੁੱਖ ਗਵਾਹ ਬਣਾ ਲਓ।
ਜੇ ਪਟਿਆਲਾ ਦਾ DC ਜਿਹੜਾ ਸ਼ੌਕਤ ਅਹਿਮਦ ਪੈਰੇ ਆ, ਜੇ ਉਹ ਚਿੱਠੀ ਲਿਖਦਾ, ਬਣਾਓ ਪਾਰਟੀ।
ਸਵਾਲ ਹੈ ਕਿ ਹਰਿਆਣਾ ਆ ਕੇ ਇੱਥੇ ਕਰ ਰਿਹਾ ਹੈਗਾ, ਇਹਦਾ ਮਤਲਬ ਹੈ ਕਿ ਕਿਤੇ ਨਾ ਕਿਤੇ ਵੋਟਾਂ ਦਾ ਪੋਲਰਾਈਜੇਸ਼ਨ ਕੀਤਾ ਜਾ ਰਿਹਾ ਔਰ ਜਿਹੜਾ ਪੰਜਾਬ ਤੇ ਹਰਿਆਣੇ ਦੇ ਵਿੱਚ ਜਿਹੜੀ ਏਕਤਾ ਬਣਦੀ ਹੈਗੀ ਉਹਨੂੰ ਤੋੜਨ ਦੇ ਯਤਨ ਹੈਗੇ ਨੇ। ਔਰ ਕਿਤੇ ਨਾ ਕਿਤੇ ਲੋਕ ਸਭਾ ਚੋਣਾਂ 2024 ਦੇ ਮੱਦੇਨਜ਼ਰ ਇਹ ਹੈ ਕਿ ਟਾਰਗੇਟ ਕੀਤਾ ਗਿਆ। ਕਿਸਾਨਾਂ ਨੂੰ ਟਾਰਗੇਟ ਨਹੀਂ ਹੈ, ਕਿਸਾਨਾਂ ਦੀ ਆੜ ਦੇ ਵਿੱਚ ਪੰਜਾਬ ਟਾਰਗੇਟ ਹੈ, ਕਿਸਾਨਾਂ ਦੀ ਆੜ ਦੇ ਵਿੱਚ ਸਿੱਖ ਨੂੰ ਟਾਰਗੇਟ ਕੀਤਾ ਜਾ ਰਿਹਾ ਹੈਗਾ ਕਿ ਕਿਤੇ ਨਾ ਕਿਤੇ ਇੱਕ ਸੈਕਸ਼ਨ ਆ ਜਿਹੜਾ ਇਸ ਟਾਈਮ ਬੀਜੇਪੀ ਨੂੰ ਕਹਿੰਦੇ ਕਿ ਸਾਡੀ ਰਾਖੀ ਇਹੋ ਹੀ ਪਾਰਟੀ ਕਰ ਸਕਦੀ ਆ। ਰੌਲਾ ਉਸ ਗੱਲ ਦਾ ਹੈਗਾ। ਇਸੇ ਕਰਕੇ ਜਿਹੜੀਆਂ ਰੋਕਾਂ ਲਾਈਆਂ ਜਾ ਰਹੀਆਂ ਹੈਗੀਆਂ ਨੇ, ਸੁਪਰੀਮ ਕੋਰਟ ਦੇ ਵਿੱਚ ਅਪੀਲਾਂ ਕਰਵਾਈਆਂ ਜਾ ਰਹੀਆਂ ਨੇ ਕਿ ਦਿੱਲੀ ਕਿਸਾਨਾਂ ਨੂੰ ਆਉਣ ਨਾ ਦਿੱਤਾ ਜਾਵੇ। ਕਿਉਂ? ਦਿੱਲੀ ਸਿਰਫ ਦਿੱਲੀ ਵਾਲੇ ਲੋਕਾਂ ਦੀ ਆ ਜਾਂ ਬੀਜੇਪੀ ਵਾਲੇ ਲੋਕਾਂ ਦੀ ਆ? ਜਦ ਸਾਡਾ ਦੇਸ਼ ਦਾ ਸੰਵਿਧਾਨ ਕਹਿੰਦਾ ਕਸ਼ਮੀਰ ਤੋਂ ਲੈ ਕੇ ਕੰਨਿਆ ਕੁਮਾਰੀ ਤੱਕ ਕੋਈ ਵੀ ਭਾਰਤੀ ਸ਼ਾਂਤਮਈ ਤਰੀਕੇ ਦੇ ਨਾਲ ਆਪਣਾ ਪ੍ਰੋਟੈਸਟ ਕਰ ਸਕਦਾ, ਤੇ ਫਿਰ ਦਿੱਲੀ ਕਿਉਂ ਨਹੀਂ ਜਾ ਸਕਦੇ? ਮਤਲਬ ਅਸੀਂ ਆਪਣੀ ਰਾਜਧਾਨੀ ਚੰਡੀਗੜ੍ਹ 'ਤੇ ਨਹੀਂ ਪ੍ਰੋਟੈਸਟ ਕਰ ਸਕਦੇ, ਅਸੀਂ ਨੈਸ਼ਨਲ ਰਾਜਧਾਨੀ ਦਿੱਲੀ ਦੇ ਵਿੱਚ ਪ੍ਰੋਟੈਸਟ ਨਹੀਂ ਕਰਦੇ, ਤੇ ਕੀ ਜਾ ਕੇ ਅਸੀਂ ਲਾਹੌਰ ਕਰੀਏ ਜਿਹੜੀ ਪੁਰਾਣੀ ਰਾਜਧਾਨੀ, ਜਾਂ ਉਸ ਤੋਂ ਸ਼ਿਮਲੇ ਕਰੀਏ ਜਾ ਕੇ ਪ੍ਰੋਟੈਸਟ? ਮਤਲਬ ਇਹ ਤੇ ਤੁਸੀਂ ਪਾਬੰਦੀਆਂ, ਕਸ਼ਮੀਰ ਤੋੜਤਾ, ਮਤਲਬ ਕਿਸੇ ਪ੍ਰੋਟੈਸਟ ਕਰਨ ਜੋਗੇ ਨਹੀਂ, ਉਹ ਹਾਊਸ ਅਰੈਸਟ ਕੀਤੇ ਹੋਏ ਲੋਕ ਕਈ ਕਈ ਸਾਲ। ਹੁਣ ਪੰਜਾਬ ਨੂੰ ਟਾਰਗੇਟ, ਇਹ ਸਿਰਫ ਤੇ ਸਿਰਫ ਵੋਟਾਂ ਦੀ ਖਾਤਰ ਹੋ ਰਿਹਾ, ਹੋਰ ਕੁਝ ਲੱਗਦਾ ਨਹੀਂ ਹੈਗਾ। ਲੇਕਿਨ ਜਿਹੜੀਆਂ ਮੰਗਾਂ ਹੈਗੀਆਂ, MSP ਵਾਲਾ ਸਵਾਲ ਹੈ ਕਿ ਜੇ ਤੁਸੀਂ ਉਦੋਂ ਆਪਣੀ ਜ਼ੁਬਾਨ ਦਿੱਤੀ ਸੀ ਵੀ ਜਦੋਂ ਤੁਸੀਂ ਮਾਫੀ ਮੰਗੀ, 750 ਦੇ ਕਰੀਬ ਕਿਸਾਨ ਇਸ ਸੰਸਾਰ ਨੂੰ ਅਲਵਿਦਾ ਆਖ ਗਏ ਹੈਗੇ ਨੇ, ਉਹ ਜਿਹੜੇ ਬੋਲ ਬੋਲੇ ਸੀ ਨਾ, ਉਹ ਘੱਟੋ ਘੱਟ ਪੂਰੇ ਤੇ ਕਰਦੇ ਹੈਗੇ ਨਾ। ਉਹ ਸਿਆਣੇ ਕਹਿੰਦੇ ਨਾ, ਪਹਿਲੀ ਜ਼ਬਾਨ ਦੂਜਾ ਬੇਈਮਾਨ, ਘੱਟੋ ਘੱਟ ਬੇਈਮਾਨ ਤਾਂ ਨਾ ਬਣਿਆ ਜਾਵੇ। ਜਿਹੜੇ ਕਰ ਦੋ, ਸਿਰਫ ਪੰਜਾਬ ਦਾ ਕਿਸਾਨ ਤੇ ਨਹੀਂ ਨਾ ਰੌਲਾ ਪਾ ਰਿਹਾ। ਉਹ ਵੱਖਰੀ ਗੱਲ ਹੈ ਕਿ ਸਾਡੀ ਪੰਜਾਬ ਦੇ ਲੋਕ ਕਿਸਾਨਾਂ ਦੀ ਆਵਾਜ਼ ਦਿੱਲੀ ਛੇਤੀ ਪਹੁੰਚ ਜਾਂਦੀ ਆ। ਜਿਹੜੇ ਵਿਚਾਰੇ ਉੱਥੋਂ ਦਿੱਲੀ ਤੋਂ 2-2 ਹਜ਼ਾਰ, 3-3 ਹਜ਼ਾਰ ਕਿਲੋਮੀਟਰ ਦੂਰ ਬੈਠੇ ਨੇ, ਉਹਨਾਂ ਦੀ ਆਵਾਜ਼ ਦਿੱਲੀ ਨਹੀਂ ਆਉਂਦੀ ਹੈਗੀ।
ਜੀ, ਤਾਂ ਇਸ ਦੇ ਨਾਲ ਇੱਕ ਗੱਲ ਆਖਰੀ ਇਹ ਹੈ ਕਿ ਸਾਰੇ ਇਸ ਸਿਸਟਮ ਦੇ ਵਿੱਚੋਂ ਜੋ ਕੁਝ ਚੱਲ ਰਿਹਾ, ਤੀਜਾ ਦਿਨ ਸੀ, ਤਕਰੀਬਨ ਤਕਰੀਬਨ ਮੀਟਿੰਗਾਂ ਦੇ ਵਿੱਚੋਂ ਸਿੱਟੇ ਨਿਕਲ ਨਹੀਂ ਰਹੇ। ਕਈ ਲੋਕ ਕਾਹਲੇ ਵੀ ਪੈ ਰਹੇ ਆ, ਕਹਿੰਦੇ ਫਿਰ ਜਿਹੜਾ ਪਹਿਲਾਂ ਤਾਂ ਸਾਰਾ ਦਿਨ ਸ਼ਾਂਤੀ ਰਹੀ, ਪਰ ਦੇਰ ਰਾਤ ਨੂੰ ਫਿਰ ਗੋਲਿਆਂ ਦੀਆਂ ਆਵਾਜ਼ਾਂ ਸੁਣੀਆਂ ਗਈਆਂ, ਠਾਹ ਠਾਹ ਹੋਈ ਹੈ।
ਦੇਖੋ, ਸਭ ਤੋਂ ਵੱਡੀ ਗੱਲ ਹੈ ਕਿ ਉੱਥੇ ਜਿਹੜੇ ਹਰਿਆਣਾ ਕੋਈ ਪੈਰਾਮਿਲਟਰੀ ਫੋਰਸ ਲਾਈ ਆ, ਉਸ ਮਸਲੇ ਦੇ ਵਿੱਚ ਉਹ ਜਿਹੜੇ ਰਾਤ ਵੀ ਚੱਲਦੇ ਰਹੇ ਹੈਗੇ ਨੇ। ਠੀਕ ਹੈ ਕਿ ਅੱਜ ਨਹੀਂ ਚੱਲੇ ਹੈਗੇ ਕਿਉਂਕਿ ਅੱਜ ਮੀਟਿੰਗ ਵੀ ਹੈਗੀ ਆ, ਲੇਕਿਨ ਸਵਾਲ ਹੈ ਕਿ ਕਿਸਾਨ ਵੀ ਬੜਾ ਮਜਬੂਰ ਹੋ ਚੁੱਕਾ, ਕਿਸਾਨਾਂ ਨੂੰ ਮਜਬੂਰ ਕਰ ਦਿੱਤਾ ਗਿਆ ਹੈਗਾ ਨਾ। ਕੋਈ ਵੀ ਕਿਸਾਨ ਆਪਣੇ ਜਿਹੜੇ ਘਰ ਛੱਡ ਕੇ ਕਿਸੇ ਦਾ ਵੀ ਆਉਣ ਨੂੰ ਦਿਲ ਨਹੀਂ ਕਰਦਾ ਹੈਗਾ। ਦੇਖੋ, ਆਪਣੇ ਧੀਆਂ ਪੁੱਤ ਮਤਲਬ ਨਾ, ਐਡੀ ਗੱਲ, ਧੀਆਂ ਪੁੱਤ ਛੱਡੋ, ਤੁਸੀਂ ਡੰਗਰ ਨਹੀਂ ਛੱਡ ਕੇ ਆ ਸਕਦੇ। ਉਹ ਤੇ ਟਾਈਮ ਗਿਆ ਨਾ ਕਿ ਤੁਸੀਂ ਡੰਗਰ ਵੀ ਗਵਾਂਢੀਆਂ ਦੇ ਹਵਾਲੇ ਕਰ ਆਉਂਦੇ। ਜਿਹੜੇ ਡੰਗਰ ਵੀ ਅਸੀਂ ਘਰ ਛੱਡ ਕੇ ਨਹੀਂ ਆ ਸਕਦੇ ਹੈਗੇ, ਤੇ ਸਾਨੂੰ ਪਹਿਲਾਂ 15 ਮਹੀਨੇ ਸਾਡੇ ਲੇਖੇ ਲਾ ਦਿੱਤੇ, ਹੁਣ ਫਿਰ 3 ਦਿਨ ਤੋਂ ਬੈਠੇ ਹੈਗੇ ਨਾ। ਇਹਦਾ ਇਹ ਮਤਲਬ ਆ ਕਿ ਕਿਤੇ ਨਾ ਕਿਤੇ ਪ੍ਰਵੋਕ ਕੀਤਾ ਜਾ ਰਿਹਾ। ਲੇਕਿਨ ਪੰਜਾਬ ਦੀਆਂ ਜਿਹੜੀਆਂ ਪੋਲੀਟੀਕਲ ਪਾਰਟੀਆਂ ਨਾ, ਉਹਨਾਂ ਨੂੰ ਚਾਹੀਦਾ ਹੈਗਾ, ਚਾਹੇ ਸ਼੍ਰੋਮਣੀ ਅਕਾਲੀ ਦਲ ਨੇ ਆਪਣੀ ਪੰਜਾਬ ਬਚਾਓ ਯਾਤਰਾ ਰੱਦ ਕਰ ਦਿੱਤੀ ਗਈ ਆ, ਪਰ ਸਵਾਲ ਹੈ ਕਿ ਬੀਜੇਪੀ ਹਮੇਸ਼ਾ ਕਹਿੰਦੀ ਹੈ ਕਿ ਅਸੀਂ ਜੀ ਅੱਜ ਵੀ ਉਹਨਾਂ ਨੇ ਅਖਬਾਰਾਂ ਦੇ ਵਿੱਚ ਬਹੁਤ ਵੱਡੇ ਵੱਡੇ ਇਸ਼ਤਿਹਾਰ ਦਿੱਤੇ ਨੇ, ਦੇਖੋ ਜੀ ਅਸੀਂ ਇੰਨੀ ਇਨਕਮ ਦੁੱਗਣੀ ਹੋ ਗਈ, ਅਸੀਂ MSP ਤੇ ਚੁੱਕ ਰਹੇ ਹਾਂ ਕਣਕ ਝੋਨਾ। ਵੀ ਤੁਸੀਂ ਅਹਿਸਾਨ ਕਰ ਰਹੇ ਹੋ, ਨਾ ਚੱਕੋ ਕਰਕੇ। ਜੇ ਤੁਸੀਂ ਗਰੀਬਾਂ ਨੂੰ ਉਹ ਮੁਫਤ 2 ਰੁਪਏ ਕਿਲੋ ਵਾਲਾ ਜਾਂ ਜਿਹੜਾ ਮੁਫਤ ਜੇ ਆਟਾ ਚੌਲ ਕਣਕ ਚੌਲ ਨਾ ਦੇਣੇ ਦੇ, ਤੁਸੀਂ ਤੇ ਕਣਕ ਝੋਨੇ ਤੇ ਵੀ MSP ਖਰੀਦਣੀ। ਸਰਕਾਰਾਂ ਜਨਤਾ ਤੇ ਅਹਿਸਾਨ ਨਹੀਂ ਕਰਦੀਆਂ। ਜਿਹੜੇ ਅੱਜ ਕਰੋੜਾਂ ਰੁਪਏ ਅਖਬਾਰਾਂ ਤੇ ਲਾਏ ਨੇ ਬੀਜੇਪੀ ਸਰਕਾਰ ਨੇ, ਜੇ ਕਵੇ ਸਰਕਾਰ ਕਵੇ ਕਿ ਮੈਂ ਡਿਵੈਲਪਮੈਂਟ ਕਰ ਦਿੱਤੀ ਹੈ ਜੀ, ਮੈਂ ਆਹ ਕੁਝ ਦਿੱਤਾ, ਤੁਸੀਂ ਅਹਿਸਾਨ ਨਹੀਂ ਕਰਦੇ ਹੈਗੇ। ਸਾਡੇ ਪੈਸੇ ਨੇ, ਅਸੀਂ ਟੈਕਸ ਦੇ ਰੂਪ ਵਿੱਚ ਤੁਹਾਨੂੰ ਪੈਸੇ ਦਿੰਦੇ ਹੈਗੇ, ਸਾਡੇ ਪੈਸਿਆਂ ਦੇ ਤੁਸੀਂ ਮੌਜਾਂ ਮਾਰਦੇ ਹੋ, ਸਾਡੇ ਪੈਸਿਆਂ ਤੇ ਤੁਸੀਂ ਹਜ਼ਾਰ ਹਜ਼ਾਰ ਬੰਦਾ ਨਾਲ ਸਿਕਿਉਰਿਟੀ ਦੇ ਰੱਖਦੇ ਹੈਗੇ। ਪਰ ਇਹ ਅੱਜ ਜਿਹੜੀ ਅਖਬਾਰਾਂ ਦੇ ਵਿੱਚ ਇਸ਼ਤਿਹਾਰ ਦਿੱਤੇ ਹੈਗੇ ਨੇ, ਉਹ ਇਵੇਂ ਕੀਤਾ ਕਿ ਤੁਸੀਂ ਸਾਡੇ ਤੇ ਬਹੁਤ ਵੱਡਾ ਅਹਿਸਾਨ ਕਰ ਰਹੇ ਹੋ ਹਿੰਦੁਸਤਾਨੀਆਂ ਤੇ। ਇਸ ਕਰਕੇ ਇਹ ਜਿਹੜਾ ਮਸਲਾ ਕਿ MSP ਅਸੀਂ ਦੇ ਦਿੱਤੀ ਜੀ, ਅਸੀਂ ਇਹ ਤਾਂ ਕਹਿੰਦੇ ਸੀ, ਮੋਦੀ ਸਾਹਿਬ ਕਹਿੰਦੇ ਸੀ 2022 ਦੇ ਵਿੱਚ ਕਿਸਾਨਾਂ ਦੀ ਜਿਹੜੀ ਆਮਦਨ ਉਹ ਦੁੱਗਣੀ ਹੋ ਜਾਣੀ ਹੈ। ਕਿੱਥੇ ਦੁੱਗਣੀ ਹੋਈ ਆਮਦਨ? ਵਪਾਰੀ ਜਿਹੜੇ ਤੁਹਾਡੇ ਯਾਰ ਨੇ ਬੀਜੇਪੀ ਦੇ, ਸੈਂਟਰ ਸਰਕਾਰ ਦੇ, ਉਹਨਾਂ ਦੀ ਆਮਦਨ ਜ਼ਰੂਰ 10-10 ਹਜ਼ਾਰ ਗੁਣਾ ਵੱਧ ਗਈ ਹੈਗੀ ਆ। ਕਿਸੇ ਕਿਸਾਨ ਦੀ ਜਾਂ ਖੇਤ ਮਜ਼ਦੂਰ ਦੀ ਤਾਂ ਨਹੀਂ ਆਮਦਨ ਵਧੀ ਹੈਗੀ ਨਾ, ਕਿਸੇ ਮੁਲਾਜ਼ਮ ਦੀ ਤੇ ਨਹੀਂ ਨਾ ਵਧੀ ਹੈਗੀ। ਹੁਣ ਸਵਾਲ ਹੈ ਕਿ ਨਾ ਤੁਸੀਂ